ਦੋਸਤੋ, Rabta Punjab ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਮੇਰੇ ਨਾਲ ਫਿਰ ਸੀਨੀਅਰ ਪੱਤਰਕਾਰ ਦਰਸ਼ਨ ਸਿੰਘ ਖੋਖਰ ਜੀ ਨੇ, ਜੋ ਕਿ ਪੰਜਾਬ ਵਿੱਚ ਇੰਨੀ ਤਬਾਹੀ ਹੋਈ ਫਿਰ ਵੀ ਪੰਜਾਬ ਨੂੰ ਪੰਜਾਬ ਦੇ ਹੀ ਲੋਕਾਂ ਨੇ ਸੰਭਾਲ ਲਿਆ। ਐਦਾਂ ਕਿਵੇਂ ਹੋਇਆ? ਇਹ ਪੰਜਾਬ ਵਿੱਚ ਇਹੋ ਜਿਹਾ ਕੀ ਹੈ? ਪੰਜਾਬ ਦੀ ਮਿੱਟੀ ਦੇ ਵਿੱਚ ਇੰਨਾ ਪਿਆਰ ਕਿਉਂ ਹੈ? ਇਹ ਸਾਰੀ ਗੱਲ ਦੇ ਅੱਜ ਆਪਾਂ ਜਾਣਕਾਰੀ ਲਵਾਂਗੇ ਦਰਸ਼ਨ ਸਿੰਘ ਖੋਖਰ ਜੀ ਕੋਲ। ਦਰਸ਼ਨ ਸਿੰਘ ਖੋਖਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Rabta Punjab ਵਿੱਚ।
ਧੰਨਵਾਦ ਜੀ।
ਦਰਸ਼ਨ ਸਿੰਘ ਖੋਖਰ ਜੀ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗਾ, ਪੰਜਾਬ ਵਿੱਚ ਇੰਨੀ ਕੁ ਤਬਾਹੀ ਆਈ, ਹੜ੍ਹ ਆਇਆ, ਪੰਜਾਬ ਦੇ ਪਸ਼ੂ ਲਹਿੰਦੇ ਪੰਜਾਬ ਵੱਲ ਨੂੰ ਵਹਿ ਗਏ, ਪੰਜਾਬ ਵਹਿੰਦਾ ਹੋਇਆ ਨਜ਼ਰ ਆਇਆ, ਪੰਜਾਬ ਦੇ ਘਰ ਵਹਿੰਦੇ ਹੋਏ ਨਜ਼ਰ ਆਏ, ਪੰਜਾਬ ਦੇ ਘਰਾਂ ਦਾ ਸਮਾਨ ਵਹਿੰਦਾ ਹੋਇਆ ਨਜ਼ਰ ਆਇਆ, ਤੇ ਇਹ ਫਿਰ ਵੀ ਪੰਜਾਬ ਸੰਭਲ ਗਿਆ ਔਰ ਪੰਜਾਬ ਦੇ ਲੋਕਾਂ ਨੇ ਹੀ ਪੰਜਾਬ ਨੂੰ ਸੰਭਾਲ ਲਿਆ। ਇਹ ਇਹੋ ਜਿਹਾ ਕੀ ਹੈ ਪੰਜਾਬ ਦੀ ਮਿੱਟੀ ਦੇ ਵਿੱਚ?
ਦੇਖੋ, ਪੰਜਾਬ ਦੀ ਜੇਕਰ ਗੱਲ ਕਰਨੀ ਹੋਵੇ, ਪੰਜਾਬ ਦੀ ਵਿਲੱਖਣਤਾ ਦੀ, ਤਾਂ ਪ੍ਰੋਫੈਸਰ ਪੂਰਨ ਸਿੰਘ ਦਾ ਉਹ ਸ਼ਬਦ ਮੈਨੂੰ ਯਾਦ ਆਉਂਦਾ। ਉਹਨਾਂ ਨੇ ਲਿਖਿਆ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ। ਇਹਦੇ ਅਰਥ ਇਹ ਨੇ ਕਿ ਕੋਈ ਕਾਇਨਾਤ, ਕੋਈ ਕੁਦਰਤ ਇੱਥੇ ਐਵੇਂ ਦੀ ਬਣੀ ਹੋਈ ਹੈ, ਕੋਈ ਸਿਸਟਮ ਬਣਿਆ ਹੋਇਆ ਕਿ ਲੋੜ ਪੈਣ 'ਤੇ ਜਾਂ ਫਿਰ ਤਕਲੀਫ ਵੇਲੇ ਲੋਕ ਖੜ੍ਹ ਜਾਂਦੇ ਆ ਉਹਦੇ ਨਾਲ। ਪੰਜਾਬ ਨੇ ਬਹੁਤ ਸਾਰੇ ਝੱਖੜ ਝੱਲੇ ਨੇ ਆਪਣੇ ਪਿੰਡੇ ਉੱਤੇ। ਪੰਜਾਬ ਵਾਰ-ਵਾਰ ਉੱਠਦਾ ਰਿਹਾ, ਖੜ੍ਹਾ ਹੁੰਦਾ ਰਿਹਾ ਅਤੇ ਜਾਗਦਾ ਸਾਰੀਆਂ ਸਟੇਟਾਂ ਤੋਂ ਜ਼ਿਆਦਾ ਹੈ, ਸੁਚੇਤ ਹੈ। ਤਾਂਹੀਓ ਇੱਥੇ ਗੁਰਬਾਣੀ ਵੀ ਪਨਪੀ, ਤਾਂਹੀਓ ਇੱਥੇ ਗੁਰੂਆਂ ਪੀਰਾਂ ਦੀ ਧਰਤੀ ਨੂੰ ਕਿਹਾ ਜਾਂਦਾ, ਚਾਰੇ ਵੇਦ ਵੀ ਇਸ ਧਰਤੀ 'ਤੇ ਲਿਖੇ ਗਏ। ਸੋ ਪੰਜਾਬ ਦੀ ਇੱਕ ਵਿਰਾਸਤ ਹੈ ਜਿਹੜੀ ਨਾ ਜੀ, ਉਹ ਧਰਮ ਨਾਲ ਜ਼ਰੂਰ ਜੁੜੀ ਹੋਈ ਹੈ, ਪਰ ਹਿੰਮਤ ਵਾਲੀ ਵਿਰਾਸਤ ਆ ਪੰਜਾਬ ਦੀ। ਪੰਜਾਬ ਇਕੱਲਾ ਇਹ ਨਹੀਂ ਕਿ ਸਿੱਖੀ ਪਹਿਚਾਣ ਹੈਗੀ ਹੈ ਪੰਜਾਬ ਦੀ ਕਿ ਹਾਂ ਇੱਥੇ ਸਿੱਖ ਪੈਦਾ ਹੋਏ ਨੇ, ਸਿੱਖ ਗੁਰੂਆਂ ਦਾ ਬੋਲਬਾਲਾ ਰਿਹਾ, ਗੁਰਬਾਣੀ ਦਾ ਬੋਲਬਾਲਾ, ਪਰ ਪੰਜਾਬ ਦੀਆਂ ਹੋਰ ਜਿਹੜੀਆਂ ਜਾਤਾਂ ਨੇ, ਹੋਰ ਧਰਮ ਲੋਕ ਨਹੀਂ, ਉਹ ਵੀ ਇਸ ਰੰਗਤ ਵਿੱਚ ਰੰਗੇ ਗਏ, ਸਿੱਖੀ ਵਾਲੀ ਰੰਗਤ ਹਾਂ।
ਉਹਦੇ ਨਾਲ ਰੰਗਤ ਵਿੱਚ ਸਿੱਖੀ ਵਾਲੀ। ਮੈਂ ਮੈਂ ਇਸ ਹੜ੍ਹ ਵਿੱਚ ਦੇਖਿਆ, ਚਾਹੇ ਉਹ ਕ੍ਰਿਸਚੀਅਨ ਹੈ, ਚਾਹੇ ਉਹ ਹਿੰਦੂ ਧਰਮ ਹੈ, ਚਾਹੇ ਉਹ ਪੰਜਾਬੀ ਹੈ, ਚਾਹੇ ਉਹ ਸੈਲੀਬ੍ਰਿਟੀ ਹੈ, ਉਹ ਸਾਰੇ ਪੰਜਾਬ ਨੂੰ ਬਚਾਉਂਦੇ ਹੋਏ ਨਜ਼ਰ ਆਏ।
ਬਿਲਕੁਲ ਇੱਕ ਹੋ ਜਾਂਦੇ ਆ ਜਦੋਂ ਪੰਜਾਬ ਤੇ ਵਿਪਤਾ ਪੈਂਦੀ ਹੈ।
ਹਾਂ।
ਇੱਧਰਲੇ ਪੰਜਾਬ ਦੀ ਆਪਾਂ ਨਾ ਵੀ ਗੱਲ ਕਰੀਏ ਤਾਂ ਉੱਧਰਲੇ ਪੰਜਾਬ ਦੀ ਵੀ ਜੇਕਰ ਗੱਲ ਕਰਨੀ ਹੋਵੇ, ਤੁਸੀਂ ਵੇਖਿਆ ਹੋਣਾ ਕਿ ਲੋਕਾਂ ਨੇ ਕਿਵੇਂ ਜੋ ਇੱਧਰਲੇ ਪਸ਼ੂ ਡੰਗਰ ਉੱਧਰ ਚੱਲ ਗਏ ਸੀਗੇ ਦਰਿਆਵਾਂ ਰਾਹੀਂ ਰੁੜ ਕੇ, ਇੱਧਰ ਵਾਪਸ ਭੇਜਤੇ।
ਹਾਂ,
ਹਾ ਦਾ ਨਾਰਾ ਮਾਰਿਆ ਕਿ ਸਾਡਾ ਪੰਜਾਬ ਬਚ ਰਹੇ। ਉਹਨਾਂ ਨੂੰ ਐਂ ਲੱਗਿਆ ਉੱਧਰਲੇ ਪੰਜਾਬ ਵਾਲਿਆਂ ਨੂੰ ਕਿ ਯਾਰ ਸਾਡੇ ਆਪਣਾ ਹੀ ਕੋਈ ਅੰਗ ਖਰਾਬ ਹੋ ਗਿਆ। ਸੋ ਇਸ ਤਰ੍ਹਾਂ ਜਿਹੜੀ ਪੰਜਾਬ ਦੀ ਫਿਤਰਤ ਆ ਨਾ, ਪੰਜਾਬ ਉੱਠਦਾ ਰਿਹਾ ਮੁਸੀਬਤਾਂ ਚੋਂ, ਪਰ ਮੁਸੀਬਤ ਨਾਲ ਦੂਜਿਆਂ ਦੇ ਪੂਰਾ ਹਿੱਕ ਠੋਕ ਕੇ ਨਾਲ ਖੜ੍ਹਦਾ ਹੈ। ਕੱਲ੍ਹ ਅੱਜ ਦੀ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਲੁਧਿਆਣੇ ਜ਼ਿਲ੍ਹੇ ਦੇ ਨੌਜਵਾਨ ਵੱਡੇ ਵੱਡੇ ਟਰੈਕਟਰ ਲੈ ਕੇ ਪਹੁੰਚ ਗਏ ਉੱਧਰ, ਗੁਰਦਾਸਪੁਰ ਏਰੀਏ ਦੇ ਵਿੱਚ ਸੱਤ ਟਰੈਕਟਰ ਲੈ ਗਏ, ਢਾਈ ਲੱਖ ਦਾ ਤੇਲ ਵੀ ਲੈ ਗਏ।
ਤੇਲ ਵੀ ਲੈ ਗਏ।
ਉਹ ਕਹਿੰਦੇ ਵੀ ਲੋਕਾਂ ਤੇ ਕੋਈ ਭਾਰ ਨਹੀਂ ਪਾਉਣਾ।
ਹਾਂ।
ਮਾ ਮਨਕੀਰਤ ਜਿਹੜਾ ਹੈਗਾ ਗਾਇਕ, ਹਾਂ, ਔਲਖ, ਹਾਂ।
ਔਲਖ, ਸਿੰਗਰ।
ਉਹ ਦੇਖੋ ਦੋ ਲੱਖ ਦੇ ਤਾਂ, ਪੰਜ ਲੱਖ ਦੇ ਤਾਂ ਟਰੈਕਟਰ ਦੇ ਤੇ ਕਰਤੇ।
ਦੋ ਲੱਖ। ਹਾਂ, ਹੂੰ।
ਇਹ ਕੁਦਰਤ ਦੀ ਮਤਲਬ ਕ੍ਰਿਸ਼ਮਾ ਹੈ ਕਿ ਪੈਸਾ ਪਤਾ ਨਹੀਂ ਕਿੱਧਰੋਂ ਆ ਰਿਹਾ, ਤੇ ਜਾਂ ਦੇਖੋ ਕਿਵੇਂ ਗਰੀਬਾਂ ਦੇ ਮਤਲਬ ਝੋਲੀ 'ਚ ਪੈ ਰਿਹਾ।
ਕੁਦਰਤੀ ਕਿੱਧਰੋਂ ਆ ਰਿਹਾ। ਝੋਲੀ 'ਚ ਪੈ ਰਿਹਾ। ਤੇ ਮੈਂ ਹੁਣੇ ਇੱਕ ਖਬਰ ਹੋਰ ਦੇਖੀ ਹੈ ਦੋ ਤਿੰਨ ਦਿਨ ਪਹਿਲਾਂ, ਕੋਈ ਹਰਿਆਣਾ ਦੇ ਸੀਗੇ, ਉਹ ਟਰੈਕਟਰ ਦੀ ਉਹਦੀ ਫੈਕਟਰੀ ਹੈ, ਉਹਨਾਂ ਨੇ ਕਈ ਟਰੈਕਟਰ ਡੋਨੇਟ ਕਰਤੇ ਪੰਜਾਬ ਦੇ ਲੋਕਾਂ ਨੂੰ। ਇਹ ਵੀ ਕਿੰਨੀ ਵੱਡੀ ਖਬਰ ਹੈ, ਜਦ ਕਿ ਕੋਈ ਇਨਸਾਨ ਕਿਸੇ ਨੂੰ ਆਪਣੀ ਲਾਈ ਹੋਈ ਸ਼ਰਟ ਦੀ ਡੋਨੇਟ ਕਰਦਾ, ਪਰ ਪੰਜਾਬ ਦੇ ਲੋਕ ਲੱਖਾਂ ਰੁਪਈਆ।
ਦੇਖੋ, ਪੰਜਾਬ ਦੇ ਵਿੱਚ ਜਿਹੜੀ ਗੁਰਬਾਣੀ ਆ ਨਾ ਜੀ, ਗੁਰਬਾਣੀ ਦਾ ਇੱਕ ਕਰਿਸ਼ਮਾ ਹੈ।
ਹੂੰ
ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ ਕਿ ਏਕ ਨੂਰ ਸੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ, ਜਾਂ ਫਿਰ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਹਾਂ ਬਿਲਕੁਲ ਹੂੰ।
ਨਾਰੇ ਇਸ ਤਰ੍ਹਾਂ ਦੇ ਨੇ। ਉਹ ਨਾਰੇ ਜਦੋਂ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕੇ ਨੇ, ਫਿਰ ਉਹਨਾਂ ਨੂੰ ਆਪਣਾ ਤੇ ਪਰਾਇਆ ਉਹਦੇ ਵਿੱਚ ਗੈਪ ਨਜ਼ਰ ਨਹੀਂ ਆਉਂਦਾ, ਦੂਰੀਆਂ ਖਤਮ ਹੋ ਗਈਆਂ ਨੇ।
ਹੂੰ ਹੂੰ। ਹੂੰ ਹੂੰ।
ਸਾਰਿਆਂ ਨੂੰ ਐਂ ਲੱਗਦਾ ਕਿ ਜਦੋਂ ਆਪਾਂ ਕਰੋਪੀ ਖੁਦ ਦੇਖੀ, ਆਪਾਂ ਨੂੰ ਇੱਥੇ ਬੈਠਣ ਨੂੰ ਲੱਗਦਾ ਸੀ ਕਿ ਯਾਰ ਪੰਜਾਬ ਦਾ ਇੰਨਾ ਨੁਕਸਾਨ, ਪੰਜਾਬ ਉੱਜੜ ਗਿਆ।
ਹੂੰ। ਹੂੰ। ਪੰਜਾਬ ਉੱਜੜ ਗਿਆ।
ਫਿਰ ਸਾਰੇ ਬੰਦਿਆਂ ਨੇ ਵਿੱਤੀ ਮਦਦ ਕੀਤੀ, ਕੋਈ ਚਾਹੇ ਵਿਦੇਸ਼ 'ਚ ਬੈਠਾ, ਚਾਹੇ ਪੰਜਾਬ ਤੋਂ ਬਾਹਰ ਬੈਠਾ, ਪੰਜਾਬੀਅਤ ਦੇ ਨਾਂ ਤੇ ਸਾਰੇ ਲੋਕ ਇਕੱਠੇ ਹੋ ਗਏ ਨੇ।
ਵਿਦੇਸ਼ ਬਾਹਰ ਬੈਠਾ। ਇਕੱਠੇ ਹੋ ਗਏ।
ਹੁਣ ਦਿੱਲੀ ਦੇ ਬਥੇਰੇ ਜਿਹੜੇ ਸਿੱਖ ਨੇ ਸਿੱਧੇ ਇੱਥੇ ਆਏ।
ਹਾਂ। ਹਾਂ।
ਇੱਕ ਬੀਬੀ ਹਿਮਾਚਲ 'ਚ ਬੈਠੀ ਸੀ, ਹਿਮਾਚਲ ਦੇ ਵਿੱਚ, ਉਹ ਦੁਬਈ ਤੋਂ ਦੇਖੋ ਅ, ਉਹਨੇ ਇੱਕਦਮ ਗਈ, ਚੌਵੀ ਘੰਟੇ ਦੇ ਵਿੱਚ ਕਿਸ਼ਤੀਆਂ ਦਾ ਪ੍ਰਬੰਧ ਕਰਕੇ ਆਈ ਤੇ ਹੁਣ ਉਹ ਲੋਕਾਂ ਨੂੰ ਕਿੱਟਾਂ ਵੰਡ ਰਹੇ ਨੇ, ਮੈਡੀਕਲ ਕਿੱਟਾਂ।
ਹਾਂ ਹਾਂ, ਹਿਮਾਚਲ ਦੀ ਬੀਬੀ ਉਹ ਹਾਂ, ਹਾਂ। ਹਾਂ। ਪ੍ਰਬੰਧ ਕੀਤਾ। ਹਾਂ। ਹਾਂ।
ਇੱਕ ਕੋਈ ਲੜਕੀ ਸੀ, ਅ, ਲੜਕੀਆਂ ਨੂੰ ਜੋ ਸੈਨੀਟਰੀ ਪੈਡ, ਉਹਨਾਂ ਨੂੰ ਲੱਗਿਆ ਕਿ ਯਾਰ ਕੱਪੜੇ ਲੀੜੇ ਸਾਰੇ ਖਰਾਬ ਨੇ, ਲੋਕਾਂ ਕੋਲ ਪੈਸਾ ਨਹੀਂ, ਉਹ ਲੜਕੀਆਂ ਦਾ ਕੀ ਬਣੂ ਜਿਨ੍ਹਾਂ ਨੂੰ ਦਿੱਕਤ ਆਉਂਦੀ ਹੈ ਮਹੀਨਾਵਾਰ, ਉਹ ਫਿਰ ਉਹਦਾ ਹੀ ਹੈਲਪ ਵਾਸਤੇ ਕੁੜੀਆਂ ਅੱਗੇ ਆ ਗਈਆਂ।
ਹਾਂ। ਹੂੰ ਹਾਂ। ਲੜਕੀਆਂ ਦਾ ਹੂੰ ਉਹਨਾਂ ਦੀ।
ਮਤਲਬ ਇੱਕ ਹਰ ਪਾਸੇ ਧਿਆਨ ਹੈ ਮਤਲਬ ਲੋਕਾਂ ਦਾ।
ਪੰਜਾਬ- ਪੰਜਾਬ ਨੂੰ ਬਚਾਉਣ
ਇੱਥੇ ਕੁਰਾਲੀ ਇੱਕ ਬਣਿਆ ਹੋਇਆ ਯਤੀਮਖਾਨਾ ਟਾਈਪ, ਉੱਥੇ ਜਿਹੜੇ ਜਿ- ਜਿਹਦਾ ਕੋਈ ਨਹੀਂ ਉਹਨਾਂ ਦੇ ਉਹ ਹੈਗੇ ਨੇ।
ਹੂੰ। ਹੂੰ ਹੂੰ
ਉਹਨਾਂ ਨੇ ਵੀ ਹੜ੍ਹ ਪੀੜਤਾਂ ਦੀ ਮਦਦ ਲਈ ਇੱਥੋਂ ਮੋਹਾਲੀ ਦੇ ਲੋਕਾਂ ਨੂੰ ਇਕੱਠੇ ਕਰਕੇ ਫਿਰੋਜ਼ਪੁਰ, ਗੁਰਦਾਸਪੁਰ ਏਰੀਆ ਦੇ ਵਿੱਚ ਹਰ ਤਰ੍ਹਾਂ ਦੀ ਸਹਾਇਤਾ, ਟੈਂਟ ਲਾ ਰਹੇ ਨੇ ਉੱਥੇ।
ਹੂੰ। ਹੂੰ। ਹਰ ਤਰ੍ਹਾਂ ਦੀ ਸਹਾਇਤਾ। ਟੈਂਟ ਲਾ ਰਹੇ ਨੇ।
ਸੋ ਪੰਜਾਬ ਦੀ ਇੱਕ ਕਹਿਣਾ ਤਾਂ ਹੋਰਾਂ ਸਟੇਟਾਂ ਨੂੰ ਪੰਜਾਬ ਤੋਂ ਸਿੱਖਣਾ ਚਾਹੀਦਾ।
ਬਹੁਤ ਕੁਝ ਸਿੱਖਣਾ ਚਾਹੀਦਾ।
ਪਰ ਨਾਲ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਕੋਈ ਵੀ ਅਧਿਐਨ ਕਰਦੇ ਹਾਂ ਜਾਂ ਆਪਾਂ ਪਾਠ ਕਰਦੇ ਹਾਂ, ਉਹਦੇ ਨਾਲ ਜੁੜਦੇ ਹਾਂ ਗੁਰਬਾਣੀ ਨਾਲ, ਉਹ ਆਪਣੇ ਆਪ ਇਹ ਸਿਖਾਉਂਦੀ ਹੈ ਕਿ ਹਰ ਬੰਦੇ ਦੀ ਹੈਲਪ ਕਰੋ।
ਗੁਰਬਾਣੀ
ਪ੍ਰੋਫੈਸਰ ਗੁਰਭਗਤ ਸਿੰਘ ਸੀ, ਹੁਣ ਨਹੀਂ ਰਹੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ, ਉਹ ਅੰਗਰੇਜ਼ੀ ਡਿਪਾਰਟਮੈਂਟ ਦੇ ਹੈੱਡ ਵੀ ਰਹੇ ਨੇ, ਪ੍ਰੋਫੈਸਰ ਰਹੇ ਨੇ, ਡੀਨ ਰਹੇ ਨੇ।
ਹੂੰ ਹੂੰ ਹੂੰ
ਉਹ ਕਹਿੰਦੇ ਸੀ ਗ੍ਰੰਥ ਸਾਹਿਬ ਪੂਰੀ ਦੁਨੀਆ ਨੂੰ ਸੇਧ ਦੇ ਸਕਦਾ ਹੈ।
ਬਿਲਕੁਲ, ਉਹ ਦੇ ਵੀ ਰਿਹਾ, ਦੇ ਕੀ ਸਕਦੇ, ਦੇ ਰਿਹਾ।
ਦੇ ਸਕਦਾ ਹੈ।
ਹਾਂ।
ਔਰ ਜੇਕਰ ਗੁਰਬਾਣੀ ਦੇ ਲੜ ਲੱਗ ਕੇ ਪੂਰੀ ਦੁਨੀਆ ਦੀ ਚੰਗੀ ਦੁਨੀਆ ਦੀ ਸਿਰਜਣਾ ਕੀਤੀ ਜਾ ਸਕਦੀ ਹੈ, ਚੰਗੇ ਮਨੁੱਖ ਦੀ ਸਿਰਜਣਾ ਕੀਤੀ ਜਾ ਸਕਦੀ ਹੈ।
ਬਿਲਕੁਲ।
ਇਸ ਗੁਰਬਾਣੀ ਦੇ ਲੜ ਲੱਗ ਕੇ ਭੇਦਭਾਵ ਖਤਮ ਹੁੰਦੇ ਨੇ, ਜਾਤਾਂ ਪਾਤਾਂ ਖਤਮ ਹੁੰਦੀਆਂ ਨੇ ਔਰ ਸਾਰਿਆਂ 'ਚ ਬਰਾਬਰਤਾ ਦਾ ਅਹਿਸਾਸ ਹੁੰਦਾ।
ਭੇਦਭਾਵ ਖਤਮ ਹੁੰਦੀਆਂ ਨੇ, ਅਹਿਸਾਸ ਹੁੰਦਾ।
ਆਪਣੇ ਸਿੱਖ ਗੁਰੂਆਂ ਦਾ ਤਾਂ ਦੇਖੋ ਪਹਿਲਾਂ ਇਹ ਹੁੰਦਾ ਸੀ ਕਿ ਜਿਹਨੇ ਕਿਸੇ ਆਪਣੇ ਗੁਰੂ ਸਾਹਿਬ ਨੂੰ ਮਿਲਣ ਆਉਣਾ ਸੀਗਾ, ਜਦੋਂ ਕੋਈ ਆਉਂਦਾ ਮਿਲਣ, ਚਾਹੇ ਕੋਈ ਰਾਜਾ ਹੋਵੇ, ਚਾਹੇ ਕੋਈ ਗਰੀਬ ਹੋਵੇ, ਅਮੀਰ ਹੋਵੇ, ਪਹਿਲਾਂ ਇਹ ਆਦੇਸ਼ ਸੀਗਾ ਕਿ ਪੰਗਤ 'ਚ ਬੈਠ ਕੇ ਤੁਸੀਂ ਲੰਗਰ ਛਕੋ।
ਹੂੰ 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 ਹਾਂ, ਪੰਗਤ 'ਚ ਬਹਿ ਕੇ ਪਹਿਲਾਂ ਲੰਗਰ ਛਕੋ, ਬਾਕੀ ਗੱਲ ਬਾਅਦ 'ਚ ਕਰਾਂਗੇ।
ਪਹਿਲਾਂ ਅਗਲੇ ਨੂੰ ਇਹ ਅਹਿਸਾਸ ਕਰਾਉਂਦੇ ਸੀ ਵੀ ਆਪਾਂ ਬਰਾਬਰ ਹਾਂ, ਪੰਗਤ 'ਚ ਬਹਿ ਕੇ ਆਪਾਂ ਲੰਗਰ ਛਕਿਆ, ਫਿਰ ਹੀਨ ਭਾਵਨਾ ਵੀ ਨਹੀਂ ਰਹਿੰਦੀ, ਫਿਰ ਹਉਮੈ ਵੀ ਨਹੀਂ ਰਹਿੰਦੀ।
ਬਰਾਬਰ, ਹਾਂ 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 ਹਉਮੈ ਵੀ ਨਹੀਂ ਰਹਿੰਦਾ।
ਮਤਲਬ ਹੁਣ ਜਦੋਂ ਹਉਮੈ ਬੰਦੇ ਦੀ ਖਤਮ ਹੋ ਗਈ, ਫਿਰ ਬੰਦਾ ਸੋਚਦਾ ਯਾਰ ਆਪਾਂ ਜੇ ਆਪਣੇ ਕੋਲ ਚਾਰ ਪੈਸੇ ਨੇ, ਕਿਉਂ ਨਾ ਦੂਜੇ ਦੀ ਆਪਾਂ ਸਹਾਇਤਾ 'ਤੇ ਲਾ ਦਈਏ।
ਹਾਂ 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 ਉਹ ਵੀ ਉਹ ਵੀ ਸਿੱਖੀ 'ਚ ਹੀ ਹੈ।
ਫਿਰ ਇੱਕ ਦਸਵੰਧ ਕੱਢਣ ਦਾ ਜਿਹੜਾ ਉਹ ਵੀ ਸਿੱਖੀ 'ਚ ਹੈ। ਉਹ ਅਗਲਾ ਕਹਿੰਦਾ ਦਸਵਾਂ ਹਿੱਸਾ ਕੱਢੋ ਯਾਰ ਕਿਵੇਂ ਨਾ ਕਿਵੇਂ।
ਹਾਂ ਹੂੰ
ਉਹ ਫਿਰ ਜਿਵੇਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਸਿੱਖੀ ਦੇ ਰੰਗ 'ਚ ਇੱਥੇ ਦੇ ਪੰਜਾਬੀ ਪੂਰੇ ਰੰਗੇ ਹੋਏ ਨੇ ਔਰ ਉਹ ਤੋਂ ਸੇਧ ਲੈ ਕੇ ਹੈਲਪ ਕਰਦੇ ਨੇ।
ਹਾਂ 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 ਰੰਗੇ ਹੋਏ ਨੇ ਉਥੋਂ ਹੂੰ
ਇੱਥੋਂ ਤੱਕ ਪਹਿਲੀ ਵਾਰ ਹੋਇਆ ਹੋਣਾ ਕਿ ਗਰੀਬ ਤੋਂ ਗਰੀਬ ਬੰਦੇ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ, ਜਿੰਨਾ ਜਿਹਦਾ ਸਰਦਾ ਸੀ।
ਮਦਦ ਕੀਤੀ ਹੜ੍ਹ ਪੀੜਤਾਂ ਦੀ।
ਅਤੇ ਛੋਟੇ ਬੱਚੇ ਦੇਖਿਆ ਹੋਣਾ ਤੁਸੀਂ ਪੰਜ ਪੰਜ ਸੱਤ ਸੱਤ ਸਾਲਾਂ ਦੇ।
ਹਾਂ ਹਾਂ ਮੈਂ ਯੂ- ਮੈਂ ਮੈਂ ਯੂਨੀਵਰਸਿਟੀਆਂ ਦੇ ਕੇ ਬੱਚੇ ਦੇਖੇ, ਉਹਨਾਂ ਨੇ ਪੈਸਾ ਜੋੜਿਆ ਔਰ ਇਕੱਠਾ ਕੀਤਾ ਸੌ ਸੌ ਰੁਪਈਆ ਔਰ ਹੜ੍ਹ ਪੀੜਤਾਂ ਨੂੰ ਦਿੱਤਾ ਔਰ ਉੱਥੇ ਮਦਦ ਕੀਤੀ।
ਬਿਲਕੁਲ
ਅੱਛਾ ਖੋਖਰ ਸਾਹਿਬ, ਮੈਂ ਨਾ ਇੱਕ ਗੱਲ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਕਪੂਰਥਲਾ ਦੀ, ਕਪੂਰਥਲਾ ਦੇ ਵਿੱਚ ਨਾ ਗੱਡੀਆਂ ਬਣੀਆਂ ਜਾਂਦੀਆਂ, ਟ੍ਰੇਨਾਂ ਜੋ ਚੱਲਦੀਆਂ ਨੇ, ਕਪੂਰਥਲਾ ਦੇ ਵਿੱਚ ਬਹੁਤ ਵੱਡੀਆਂ ਫੈਕਟਰੀਆਂ ਨੇ।
ਹੂੰ
ਉੱਥੋਂ ਦੇ ਇੱਕ ਜੋ ਕਪੂਰਥਲਾ ਦੇ ਵਿੱਚ ਜੋ ਫੈਕਟਰੀ ਦੇ ਵਿੱਚ ਗੱਡੀਆਂ ਬਣਾਉਂਦੇ ਨੇ, ਉਹਨਾਂ ਨੇ ਉਹ ਗੱਡੀਆਂ ਦੀ ਮੁਰੰਮਤ ਛੱਡ ਕੇ ਉਹਨਾਂ ਨੇ ਕਿਸ਼ਤੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਜੋ ਕਿ ਉਹ ਪੰਜਾਬ ਦੇ ਵਿੱਚ ਇੰਨੀ ਕੁ ਜ਼ਿਆਦਾ ਉਹਨਾਂ ਦੀ ਵਾਇਰਲ ਹੋਈ, ਉਹਨਾਂ ਨੇ ਕਈ ਹਜ਼ਾਰ ਕਿਸ਼ਤੀਆਂ ਬਣਾ ਕੇ ਜੋ ਲੋਕਾਂ ਲੋੜਵੰਦਾਂ ਨੂੰ ਦੇ ਦਿੱਤੀਆਂ।
ਹਾਂ ਬਿਲਕੁਲ। ਉਹ ਬਿਲਕੁਲ ਨਹੀਂ, ਉਹਨੇ ਕਿਹਾ ਸੀ ਕਿ ਸੌ ਕਿਸ਼ਤੀ ਮੈਂ ਬਣਾਵਾਂਗਾ, ਵੱਡੇ ਕਿਸ਼ਤੀ ਨਹੀਂ ਆਪਾਂ ਕਹਿ ਸਕਦੇ, ਬੇੜੇ ਸੀ ਵੱਡੇ, ਉਹਦੇ ਵਿੱਚ ਟਰੈਕਟਰ ਵੀ ਆ ਸਕਦਾ, ਕਾਰਾਂ ਵੀ, ਮੱਝਾਂ ਗਾਵਾਂ ਵੀ, ਵੱਡੇ ਕਈ ਬੇੜੇ ਵੱਡੇ ਬਣਾਏ ਉਹਨੇ।
ਹਾਂ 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 ਬੇੜੇ ਬੇੜੇ ਹਾਂ ਕਾਰਾਂ ਵੀ, ਹਾਂ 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 ਔਰ ਉਹ ਡੋਨੇਟ ਕੀਤੇ।
ਸਾਰੇ ਵਰਕਰ ਨੂੰ ਕਹਿਤਾ ਕਿ ਕੰਮ ਛੱਡੋ, ਇਸ ਪਾਸੇ ਤਾਕਤ ਲਾ ਦਿਓ।
ਹਾਂ ਹਾਂ ਇਸ ਪਾਸੇ ਲੱਗੋ।
ਹਾਂਜੀ, ਉਹਦੇ ਬਾਰੇ ਉਹਨਾਂ ਨਾਲ ਭਗਵੰਤ ਸਿੰਘ ਮਾਨ ਨੇ ਵੀ ਗੱਲ ਕੀਤੀ ਸੀ, ਉਹਨਾਂ ਨੂੰ ਸ਼ਾਬਾਸ਼ ਦਿੱਤੀ।
ਉਹ ਉਹ ਕਿੰਨੀ ਹਾਂ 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 ਹਾਂ
ਸੋ ਉਹ ਕਹਿੰਦੇ ਵੀ ਯਾਰ ਲੋਕਾਂ ਨੂੰ ਹੁੰਦਾ ਕਿ ਅਸੀਂ ਇੱਕ ਦੂਜੇ ਦੇ ਬਸ ਕੰਮ ਆ ਜਾਈਏ, ਇਹ ਆਪਣੇ ਤੇ ਵੱਡੀ ਗੱਲ।
ਕੰਮ ਆ ਜੀ, ਜਦ ਕਿ ਉਹਨੂੰ ਕੋਈ ਹੈ ਵੀ ਨਹੀਂ ਹੈ, ਕੋਈ ਲੋੜਵੰਦ ਵੀ ਨਹੀਂ ਹੈਗਾ ਉਹ ਚੀਜ਼ ਦਾ ਕਿ ਇਹਨੂੰ ਚੀਜ਼ ਨੂੰ ਉਹਨਾਂ ਨੇ ਬਸ ਕੰਮ ਕਰਨਾ ਸ਼ੁਰੂ ਕਰਤਾ। ਬੜੀ ਵੱਡੀ ਗੱਲ ਹੈ ਪੰਜਾਬ ਦੇ। ਅੱਛਾ ਖੋਖਰ ਸਾਹਿਬ, ਮੈਂ ਤੁਹਾਨੂੰ ਇਹਦੇ ਨਾਲ ਹੀ ਇੱਕ ਚੀਜ਼ ਕਹਿਣਾ ਚਾਹਾਂਗਾ। ਆਪਣੇ ਨਾਲ ਦੇ ਸੂਬੇ ਨੇ, ਹਿਮਾਚਲ ਸੂਬਾ, ਉੱਤਰਾਖੰਡ ਸੂਬਾ, ਤੇ ਮੈਂ ਗੱਲ ਕਰਨ ਲੱਗਾ ਉਹ ਲੋਕਾਂ ਉੱਥੇ ਵੀ ਬਾੜ੍ਹ ਆਈ, ਉੱਥੇ ਵੀ ਬੜਾ ਤਗੜਾ ਬਾਦਲ ਫਟੇ, ਪਰ ਇਹ ਪੰਜਾਬ ਦੇ ਲੋਕਾਂ ਨੇ ਹੀ ਪੰਜਾਬ ਨੂੰ ਬਚਾਇਆ।
ਹੂੰ
ਉੱਥੋਂ ਦੇ ਲੋਕ ਕਿਉਂ ਸ਼ਾਂਤ ਸੀ?
ਨਹੀਂ, ਪਰ ਹੁਣ ਪੰਜਾਬ ਤੋਂ ਸਿੱਖ ਕੇ ਹੋਰ ਸਟੇਟਾਂ ਦੇ ਲੋਕ ਵੀ ਸੁਚੇਤ ਹੋਏ ਨੇ।
ਹਾਂ
ਜਿਹਨੂੰ ਆਪਾਂ ਹੁਣ ਜਿਹਨੂੰ ਆਪਾਂ ਕਹਿ ਰਹੇ ਹਾਂ ਨਾ ਵੀ ਬਈਏ ਨੇ, ਪ੍ਰਵਾਸੀ ਨੇ, ਬਿਹਾਰ ਤੋਂ ਇੱਕ ਕਰੋੜ ਦੀ ਮਦਦ ਦੇਣ ਵਾਸਤੇ ਲੋਕ ਆਏ ਨੇ।
ਐਨੇ ਐਨੇ ਜੋ ਪੰਜ ਹਾਂ ਹਾਂ
ਕੱਲ੍ਹ ਦੀ ਹੀ ਖਬਰ ਹੈ, ਹਿਮਾਚਲ ਵਾਲੇ ਵੀ ਕੁਛ ਉਸ ਏਰੀਏ ਦੇ ਲੋਕ ਗਏ ਨੇ, ਰਾਜਸਥਾਨ ਵਾਲੇ ਵੀ ਗਏ ਨੇ ਹੈਲਪ ਵਾਸਤੇ, ਯੂਪੀ ਵਾਲੇ ਵੀ ਆਏ ਨੇ।
ਹਾਂ ਹਾਂ। ਹਾਂ। ਹੂੰ।
ਸਭ ਤੋਂ ਵੱਡੀ ਗੱਲ ਮੁਸਲਿਮ ਭਾਈਚਾਰਾ ਵੀ ਆਇਆ। ਉਹ ਕਹਿੰਦੇ ਸਿੱਖਾਂ ਨੇ ਸਾਡੇ 'ਤੇ ਬਹੁਤ ਅਹਿਸਾਨ ਕੀਤੇ ਨੇ, ਚਾਹੇ ਕੇਰਲਾ 'ਚ, ਚਾਹੇ ਤਾਮਿਲਨਾਡੂ 'ਚ, ਜਿੱਥੇ ਵੀ ਸੁਨਾਮੀ ਆਉਂਦੀ ਹੈ, ਜਿੱਥੇ ਵੀ ਲੋਕਾਂ ਨੂੰ ਦਿੱਕਤ ਆਉਂਦੀ ਹੈ, ਸਿੱਖ ਪਹੁੰਚਦੇ ਨੇ, ਪੂਰੀ ਦੁਨੀਆ 'ਤੇ ਪਹੁੰਚਦੇ ਨੇ।
ਹੂੰ। ਹਾਂ। ਹਾਂ।
ਹੁਣ ਕਹਿੰਦੇ ਇੱਕ ਮੌਕਾ ਹੈ, ਇਹਨਾਂ ਦੀ ਅਸੀਂ ਹੈਲਪ ਕਰੀਏ, ਔਰ ਮੁਸਲਮਾਨਾਂ ਨੇ ਬਹੁਤ ਸਾਰੀ ਹੈਲਪ ਸ਼ੁਰੂ ਦੇ ਵਿੱਚ ਕੀਤੀ ਹੈ।
ਬਹੁਤ ਸਾਰੀ ਹੈਲਪ। ਨਹੀਂ ਨਹੀਂ, ਮੇਰਾ ਖੋਖਰ ਸਾਹਿਬ ਇਹ ਸਵਾਲ ਸੀਗਾ ਕਿ ਜਿਵੇਂ ਕਿ ਪੰਜਾਬ ਦੇ ਨਾਲ ਸੂਬੇ ਨੇ, ਹਿਮਾਚਲ ਹੈ, ਹਿਮਾਚਲ 'ਚ ਵੀ ਬਾੜ੍ਹ ਆਈ, ਉੱਤਰਾਖੰਡ 'ਚ ਵੀ ਬਾੜ੍ਹ ਆਈ, ਉੱਥੋਂ ਦੇ ਹੀ ਲੋਕ ਆਪਣੇ ਦੇਸ਼, ਆਪਣੀ ਮਤਲਬ ਸਟੇਟ ਨੂੰ ਬਚਾਉਣ ਲਈ ਜਿਵੇਂ ਪੰਜਾਬ ਦੇ ਲੋਕ ਖੜ੍ਹੇ ਹੋ ਗਏ ਇੱਕ ਦੂਜੇ ਤੋਂ, ਬਾਹਰਲੀਆਂ ਵਿਦੇਸ਼ ਦੇ ਲੋਕ ਪੰਜਾਬ 'ਚੋਂ ਗਏ ਹੋਏ, ਵਿਦੇਸ਼ ਗਏ ਹੋਏ ਨੇ, ਉਹ ਵੀ ਪੰਜਾਬ ਨੂੰ ਬਚਾਉਣ ਵਾਸਤੇ ਖੜ੍ਹੇ ਹੋ ਗਏ। ਕਈ ਪੰਜਾਬ ਦੇ ਸਟੂਡੈਂਟ ਵੀ ਬਾਹਰਲੀਆਂ ਜਿਵੇਂ ਚਾਹੇ ਮੁਸਲਿਮ ਹੋਵੇ, ਚਾਹੇ ਕਿਸੇ ਵੀ ਮਜ਼ਹਬ ਨਾਲ ਜੁੜੇ ਹੋਏ, ਪਰ ਉੱਥੋਂ ਦੇ ਲੋਕ ਉੱਤਰਾਖੰਡ, ਹਿਮਾਚਲ ਨੂੰ ਬਚਾਉਣ ਦੇ ਲਈ ਕਿਉਂ ਨਹੀਂ ਖੜ੍ਹੇ ਹੁੰਦੇ ਉੱਥੋਂ ਦੇ ਹੀ ਲੋਕ? ਇਹੋ ਜਿਹਾ ਕੀ ਹੈ ਪੰਜਾਬ ਦੇ ਵਿੱਚ ਜੋ ਕਿ ਪੰਜਾਬ ਦੀ ਮਿੱਟੀ ਸਾਰੀ ਦੁਨੀਆ ਖੜ੍ਹੀ ਹੋ ਕੇ ਪੰਜਾਬ ਨੂੰ ਬਚਾਉਣ ਵਾਸਤੇ ਆ ਜਾਂਦੀ ਹੈ?
ਦੇਖੋ, ਪੰਜਾਬ ਦੀ ਇੱਕ ਇਹ ਵੀ ਹੈ ਕਿ ਪੰਜਾਬ ਥੋੜ੍ਹਾ ਖੁਸ਼ਹਾਲੀ ਵਾਲੇ ਪਾਸੇ ਰਿਹਾ ਜ਼ਿਆਦਾ, ਖੁਸ਼ਹਾਲ ਰਿਹਾ, ਇੱਥੇ ਉਪਜ ਵਧੀਆ ਹੁੰਦੀ ਰਹੀ ਹੈ, ਇੱਥੇ ਦੇ ਲੋਕ ਮਿਹਨਤੀ ਨੇ, ਇੱਥੇ ਦੇ ਲੋਕ ਹਰ ਨਵੀਂ ਚੀਜ਼ ਨੂੰ ਜਲਦੀ ਅਡੋਪਟ ਕਰਦੇ ਨੇ, ਇੰਡਸਟਰੀ ਵੱਲ ਧਿਆਨ ਆ ਜਾਂ ਕਹਿ ਲਓ ਪੜ੍ਹਾਈ ਵੱਲ ਵੀ ਵਧੀਆ ਇੱਥੇ ਸਿਸਟਮ ਹੈ।
ਹੂੰ। ਹੂੰ। ਹਾਂ। ਅਡੋਪਟ ਕਰਦੇ ਨੇ। ਹੂੰ।
ਬਾਹਰਲੇ ਜੋ ਸਟੇਟਾਂ ਨੇ ਉਹਦੇ ਵਿੱਚ ਗਰੀਬੀ ਬਹੁਤ ਜ਼ਿਆਦਾ ਆ। ਉੱਤਰਾਖੰਡ ਦੀ ਗੱਲ ਕਰ ਲਓ, ਯੂਪੀ ਦੀ ਗੱਲ ਕਰ ਲਓ, ਉੱਥੇ ਤਾਂ ਲੋਕਾਂ ਨੂੰ ਚੰਗੀ ਤਰ੍ਹਾਂ ਰੋਟੀ ਨਸੀਬ ਨਹੀਂ ਹੁੰਦੀ।
ਹੂੰ।
ਜਿਹਨੂੰ ਖੁਦ ਨੂੰ ਰੋਟੀ ਨਾ ਨਸੀਬ ਨਸੀਬ ਹੋਵੇ, ਦੂਜੇ ਨੂੰ ਬੰਦਾ ਕਿੰਨੀ ਕੁ ਦੇ ਦੂਗਾ, ਇਹ ਵੀ ਦਿੱਕਤ ਹੈ।
ਨਹੀਂ, ਫਿਰ ਵੀ ਉੱਥੇ ਸੂਬੇ ਵਸਦੇ, ਹੱਸਦੇ ਵਸਦੇ ਸੂਬੇ ਨੇ ਉਹ, ਸਟੇਟਾਂ ਬੜੀਆਂ ਵਸਦੀਆਂ ਵਸਦੀਆਂ ਨੇ।
ਅਤੇ ਉਹ ਹੈਗੇ ਨੇ, ਪਰ ਇੱਕ ਇੱਕ ਫਿਰ ਮਾਨਸਿਕ ਇੱਕ ਫਿਰ ਮਾਨਸਿਕਤਾ ਵੀ ਹੁੰਦੀ ਹੈ ਨਾ ਜੀ।
ਹਾਂ, ਮਾਨ ਸਭ ਤੋਂ ਵੱਡੀ ਗੱਲ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਸੀਗਾ ਕਿ ਮਾਨਸਿਕਤਾ ਦੀ, ਪੰਜਾਬ ਦੀ ਜਿਹੜੀ ਮਾਨਸਿਕਤਾ ਹੈ ਉਹ ਲੋਕਾਂ ਦੀ ਮਦਦ ਕਰਨ ਵਾਲੀ ਮੈਨੂੰ ਲੱਗਦਾ ਕਿ ਮੈਂ ਐਕਚੁਅਲੀ ਪ੍ਰਾਊਡ ਫੀਲ ਕਰਦਾ, ਖੋਖਰ ਸਾਹਿਬ ਤੁਸੀਂ ਵੀ ਪ੍ਰਾਊਡ ਫੀਲ ਕਰੋਗੇ ਕਿ ਮੈਂ ਇਸ ਪੰਜਾਬ ਦੀ ਧਰਤੀ ਦੇ ਵਿੱਚ ਜੰਮਿਆ, ਮੇਰਾ ਜਨਮ ਇਸ ਪੰਜਾਬ ਦੀ ਧਰਤੀ 'ਚ ਹੋਇਆ, ਜਿਹਨੇ ਮੈਨੂੰ ਉਸ ਧਰਤੀ ਨਾਲ ਜੋੜਿਆ ਕਿ ਜੋ ਪੰਜਾਬ ਦੇ ਲੋਕਾਂ ਨੂੰ ਵੀ, ਯਾਨੀ ਕਿ ਬਾਹਰਲੀਆਂ ਸਟੇਟਾਂ ਨੂੰ ਵੀ ਮਦਦ ਕਰ ਪਾਏ।
ਹਾਂ।
ਜਾਂ ਦੇਖੋ, ਚਾਹੇ ਆਪ ਇਰਾਕ, ਈਰਾਨ, ਬਾਹਰਲੇ ਸੂਬਿਆਂ ਦੇ ਵਿੱਚ ਵੀ ਕੋਈ ਬੰਬ ਵਿਸਫੋਟ ਹੋ ਜਾਏ ਜਾਂ ਕੋਈ ਚੀਜ਼ ਹੋਵੇ ਤਾਂ ਵੀ ਪੰਜਾਬੀ ਜਾ ਕੇ ਖੜ੍ਹੇ ਹੋ ਜਾਂਦੇ, ਸਿੱਖ ਸੰਸਥਾ ਵਾਲੇ ਖੜ੍ਹੇ ਹੋ ਜਾਂਦੇ, ਕਈ ਐਨ ਜੀ ਓ ਖੜ੍ਹੀ ਹੋ ਜਾਂਦੀਆਂ।
ਦੇਖੋ, ਰੈੱਡ ਕਰਾਸ ਹੈ, ਰੈੱਡ ਕਰਾਸ ਆਈ ਹੈ।
ਹਾਂ, ਉਹ ਰੈੱਡ ਕਰਾਸ, ਹਾਂ।
ਉਦੋਂ ਪਹਿਲਾਂ ਭਾਈ ਕਨ੍ਹਈਆ ਜੀ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਰਹੇ।
ਹਾਂ, ਭਾਈ ਕਨ੍ਹਈਆ, ਹਾਂ ਬਿਲਕੁਲ।
ਦੁਸ਼ਮਣਾਂ ਨੂੰ ਇੱਕ ਇਹ ਵੀ ਆ ਵੀ ਦੁਸ਼ਮਣ ਨੂੰ ਖਾਣਾ ਵੀ ਖਵਾਓ ਔਰ ਪਿੱਠ ਪਿੱਛੇ ਵਾਰ ਨਹੀਂ ਕਰਨਾ, ਇਹ ਪੰਜਾਬ ਦਾ ਕਲਚਰ ਹੈ।
ਹੂੰ। ਹੂੰ। ਕਲਚਰ।
ਔਰ ਇੱਥੋਂ ਜਿਹੜੇ ਵੱਡੇ ਵੱਡੇ ਮੁਲਕਾਂ ਨੇ ਸਿੱਖਿਆ ਲਈ ਹੈ ਸਾਡੇ ਕਲਚਰ ਤੋਂ, ਸਾਡੀ ਸੱਭਿਅਤਾ ਤੋਂ।
ਹਾਂ। ਹੂੰ।
ਸੋ ਕੁਛ ਵੱਡੀਆਂ ਗੱਲਾਂ ਨੇ। ਮੇਨ ਗੱਲ ਆਉਂਦੀ ਹੈ ਕਿ ਬਾਬਾ ਨਾਨਕ ਹੋਏ ਨੇ, ਉਹਨਾਂ ਨੇ ਕਿੰਨੀਆਂ ਉਦਾਸੀਆਂ ਕੀਤੀਆਂ, ਕਿੰਨੇ ਲੋਕਾਂ ਨਾਲ ਮੇਲ ਮਿਲਾਪ ਰੱਖਿਆ, ਕਿੰਨੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ।
ਹੂੰ। ਸਿੱਧੇ ਰਸਤੇ।
ਉਹਨਾਂ ਨੇ ਖੁਦ ਮਤਲਬ ਕਿੰਨੀ ਦੁਨੀਆ ਘੁੰਮੀ ਹੈ।
ਬਿਲਕੁਲ।
ਉੱਥੇ ਉਹਨਾਂ ਨੇ ਬਹੁਤ ਸਾਰੇ ਡਾਇਲੋਗ ਕੀਤੇ ਆ, ਲੋਕਾਂ ਨਾਲ ਵਿਚਾਰ ਚਰਚਾ ਕੀਤੀ ਹੈ, ਸਮਝਾਇਆ।
ਹਾਂ, ਵਿਚਾਰ ਚਰਚਾ ਕਰ।
ਸੋ ਗੁਰੂ ਨਾਨਕ ਦੇਵ ਜੀ ਦੀ ਐਵੇਂ ਦੀ ਸ਼ਖਸੀਅਤ ਆ, ਕਈ ਉੱਚ ਦਾ ਪੀਰ ਮੰਨਦੇ ਸੀ, ਕਈ ਉਹਨੂੰ ਆਪਣਾ ਗੁਰੂ ਮੰਨਦੇ ਆ।
ਹੂੰ। ਹੂੰ। ਹੂੰ।
ਨਾਨਕ ਨਾਮ ਲੇਵਾ ਸਿੱਖ ਬਹੁਤ ਜ਼ਿਆਦਾ ਨੇ, ਜਿਹੜੇ ਸਿੱਖੀ ਵਾਲੇ ਨੇ, ਜਿਹੜੇ ਸਿੱਖ ਨੇ, ਉਹਨਾਂ ਤਾਂ ਉਹਨਾਂ ਨੂੰ ਮੰਨਣਾ ਹੀ ਆ।
ਹੂੰ। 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 ਹੂੰ।
ਸੋ ਜੋ ਦਸ ਗੁਰੂਆਂ ਦੀ ਜੋ ਦਸਮ ਗ੍ਰੰਥ ਸੋਰੀ ਗੁਰੂ ਗ੍ਰੰਥ ਸਾਹਿਬ ਨੇ, ਉਹ ਤੋਂ ਸੇਧ ਲੈ ਕੇ ਇਹੀ ਪ੍ਰੇਰਨਾ ਮਿਲਦੀ ਆ ਗ੍ਰੰਥ ਸਾਹਿਬ ਤੋਂ ਕਿ ਪਰਉਪਕਾਰ ਕਿਵੇਂ ਕਰੀਏ।
ਹੂੰ ਹੂੰ
ਸੋ ਪਰਉਪਕਾਰ ਦੀਆਂ ਜਿਹੜੀਆਂ ਗੱਲਾਂ ਨੇ ਉਹ ਵੱਡੀਆਂ ਨੇ, ਲੋਕਾਂ ਦੇ ਹਿਰਦਿਆਂ 'ਚ ਵਸੀਆਂ ਨੇ, ਲੋਕਾਂ ਦੇ ਮਨਾਂ 'ਚ ਵਸੀਆਂ ਨੇ।
ਪਰਉਪਕਾਰ ਕਿਵੇਂ ਵਧੀਆ ਨੇ। ਹੂੰ
ਜਿੰਨਾ ਤੱਕ ਇਹ ਰਹਿਣਗੀਆਂ ਤੇ ਫਿਰ ਲੋਕ ਸੇਵਾ ਹੀ ਕਰਨਗੇ ਇੱਥੇ।
ਹੂੰ
ਪਰ ਇੱਕ ਦੁੱਖ ਭਰੀ ਗੱਲ, ਇੱਕ ਜਦੋਂ ਆਪਾਂ ਨੂੰ ਦੁੱਖ ਇਸ ਗੱਲ ਦਾ ਹੁੰਦਾ ਕਿ ਜਦੋਂ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਨਾ ਝਗੜੇ ਹੁੰਦੇ ਨੇ, ਆਹ ਗੈਂਗਵਾਰ ਹੋ ਗਿਆ, ਪਿੱਛੇ ਜੇ ਕੱਲ੍ਹ ਪਰਸੋਂ ਦੋ ਮੁੰਡੇ ਮਾਰੇ ਗਏ, ਇਸ ਧਰਤੀ 'ਤੇ ਨਸ਼ੇੜੀ ਕਿੰਨੇ ਪੈਦਾ ਹੋਏ, ਕਿੰਨੇ ਮਰੇ।
ਹੂੰ ਹਾਂ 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 ਇਹ ਹੂੰ
ਜਦੋਂ ਫਿਰ ਸਾਡੇ ਗੁਰੂਆਂ ਦੀ ਧਰਤੀ 'ਤੇ ਜੋ ਇੱਕ ਦਾਗ ਲੱਗਦਾ ਨਾ ਮੱਥੇ 'ਤੇ ਨਸ਼ੇੜੀ ਦਾ ਹੋਣ ਦਾ, ਫਿਲਮ ਵੀ ਬਣ ਗਈ ਸੀ ਉੜਤਾ ਪੰਜਾਬ, ਜਾਂ ਫਿਰ ਆਪਸ ਵਿੱਚ ਗੈਂਗਵਾਰ 'ਚ ਕੋਈ ਗੱਲ ਹੈ ਨਹੀਂ, ਚੌਧਰ ਪਿੱਛੇ ਇੱਕ ਦੂਜੇ ਨੂੰ ਮਾਰਦਾ, ਗੋਲੀਆਂ ਚਲਾਤੀਆਂ।
ਹੂੰ ਹੂੰ ਹਾਂ ਫਿਲਮ ਵੀ ਬਣ ਗਈ ਉੜਤਾ ਪੰਜਾਬ। ਹਾਂ ਹਾਂ
ਆਹ ਮੋਹਾਲੀ ਚੰਡੀਗੜ੍ਹ ਵੀ ਗੋਲੀ ਚੱਲੀ ਆ, ਵੀ ਜੇ ਕੋਈ ਕਿਸੇ ਨੇ ਕਰਿਆ
ਇੱਦਾਂ ਬਿਲਕੁਲ। ਸਾਡੇ ਗਾਇਕ ਜੋ ਕਿ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਨਾਲ ਹੀ ਮਾਰ ਦਿੱਤਾ ਗਿਆ।
ਉਹ ਉਹਨੂੰ ਵੀ ਮਰਵਾਤਾ ਜਾਂ ਮਾਰਤਾ।
ਹਾਂ ਹਾਂ ਹਾਂ
ਅੱਜ ਇੱਕ ਗੋਲੀਆਂ ਚੱਲੀਆਂ ਨੇ ਜੰਮ 'ਤੇ ਦੋ ਆਪਸ ਵਿੱਚ ਕੋਈ ਰੰਜਿਸ਼ ਹੈ, ਤੁਸੀਂ ਕੋਰਟ 'ਚ ਕੇਸ ਕਰ ਲਓ, ਕਾਨੂੰਨ ਮੁਤਾਬਕ ਉਹਦਾ ਉਡੀਕ ਲਓ ਵੀ ਕੀ ਫੈਸਲਾ ਹੁੰਦਾ।
ਹਾਂ ਹਾਂ ਹੂੰ
ਇੱਕ ਲੋਕਾਂ 'ਚ ਇਹ ਮਾੜਾ ਪੱਖ ਵੀ ਹੈ ਕਿ ਇੱਥੇ ਇੰਨੀਆਂ ਵੱਡੀਆਂ ਗੱਲਾਂ ਨੇ, ਇੰਨੀਆਂ ਵੱਡੀਆਂ ਉਦਾਹਰਨਾਂ ਨੇ ਪੂਰੀ ਦੁਨੀਆ 'ਤੇ ਹੈ ਨਹੀਂ।
ਹੂੰ ਹੂੰ ਪਰ ਇਹਦੇ ਨਾਲ ਖੋਖਰ ਸਾਹਿਬ ਇੱਕ ਚੀਜ਼ ਇਹ ਵੀ ਹੈ ਕਿ ਮੈਂ ਦੇਖੀ ਪੰਜਾਬ ਦੇ ਵਿੱਚ ਅੱਜ ਜਿਹੜਾ ਹੜ੍ਹ ਆਏ, ਚਾਹੇ ਤੁਹਾਡੀ ਕਿਸੇ ਵੀ ਆਸ ਪੜੋਸੀ ਨਾਲ, ਨਾਲ ਦੇ ਪਿੰਡਾਂ ਨਾਲ ਰੰਜਿਸ਼ ਹੈ, ਫਿਰ ਵੀ ਉਹ ਲੋਕ ਉਹ ਲੋਕਾਂ ਦੇ ਲਈ ਸਪੋਰਟ ਕਰਦੇ ਹੋਏ ਨਜ਼ਰ ਆਏ। ਚਾਹੇ ਉਹਨਾਂ ਨੇ ਇੱਕ ਦੂਸਰੇ ਦੇ ਮਤਲਬ ਕਹਿੰਦੇ ਆ ਨਾ ਕਿ ਗਲਾ ਵੱਢਣ ਤੱਕ ਜਾ ਰਹੇ ਸੀਗੇ, ਉਹ ਵੀ ਲੋਕਾਂ ਨੇ ਉਹਨਾਂ ਦੀ ਮਦਦ ਕੀਤੀ। ਇਹ ਲੋੜ ਵੇਲੇ ਇਹ ਚੀਜ਼ਾਂ ਸਾਰੀਆਂ ਪੰਜਾਬ ਦੇ ਲੋਕ, ਪੰਜਾਬ ਦੀ ਧਰਤੀ, ਪੰਜਾਬ ਦੀ ਮਿੱਟੀ 'ਤੇ ਜਨਮੇ ਪੁੱਤਰ ਚਾਹੇ ਜੰਮੀਆਂ ਧੀਆਂ, ਇਹ ਭੁੱਲ ਜਾਂਦੀਆਂ ਸਾਰੀਆਂ ਗੱਲਾਂ, ਉਹ ਇੱਕ ਹੋ ਜਾਂਦੇ ਆ।
ਦੇਖੋ ਪੰਜਾਬ ਪੰਜਾਬੀ ਭਾਈਚਾਰਾ ਨਾ ਜਿਹੜਾ ਅਸਲ ਦੇ ਵਿੱਚ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ।
ਹਾਂ ਹੂੰ ਬਹੁਤ ਵੱਡੀ ਗੱਲ ਹੈ।
ਇਸ ਤਰ੍ਹਾਂ ਹੁਣ ਆਪਾਂ ਪੰਜਾਬੀ ਭਾਈਚਾਰਾ ਸ਼ਬਦ ਆ ਗਿਆ, ਤੁਸੀਂ ਹਿਮਾਚਲੀ ਭਾਈਚਾਰਾ ਆਪਾਂ ਨਹੀਂ ਬੋਲ ਸਕਦੇ।
ਹਾਂ <laughs> ਇਹ ਵੀ ਗੱਲ ਸਹੀ।
ਉਹ ਹਿਮਾਚਲੀ ਭਾਈਚਾਰਾ ਉਹ ਪੱਕ ਸ਼ਬਦ ਹੈ ਹੀ ਨਹੀਂ, ਬਣੇ ਨਹੀਂ ਹੈ।
ਹਾਂ ਹਾਂ ਸਹੀ ਗੱਲ। ਸਾਡੇ ਪਿੱਛੇ ਕੈਮਰਾ ਪਰਸਨ ਜਿਹੜੇ ਬੈਠੇ ਨੇ ਉਹ ਵੀ ਹਿਮਾਚਲ ਤੋਂ ਨੇ, ਉਹ ਸੁਣਦੇ ਹੋਣਗੇ।
ਹੁਣ ਹਿਮਾਚਲੀ ਦੇਖੋ, ਹਿਮਾਚਲੀ ਇਹ ਤਾਂ ਕਹਿੰਦੇ ਵੀ ਪਹਾੜੀ ਆ ਗਏ, ਐ ਨਹੀਂ ਕਹਿੰਦੇ ਹਿਮਾਚਲੀ ਭਾਈਚਾਰਾ ਆ ਗਿਆ।
ਹਾਂ ਹਾਂ ਹਿਮਾਚਲੀ ਭਾਈਚਾਰਾ।
ਅਤੇ ਹੁਣ ਯੂਪੀ ਵਾਲਾ, ਯੂਪੀ ਦੇ ਵਿੱਚ ਆਪਸ ਮੇਂ ਕੋਈ ਯੂਪੀ ਵਾਲੇ ਭਾਈ ਭਾਈਚਾਰੇ ਦੀ ਜਦੋਂ ਗੱਲ ਆਈ ਹੈ ਨਾ, ਉਹ ਪੰਜਾਬ 'ਚ ਹੀ ਆਈ ਹੈ ਅਤੇ ਪੰਜਾਬ ਨਾਲ ਹੀ ਭਾਈਚਾਰਾ ਜੁੜਿਆ ਅਤੇ ਪੰਜਾਬ ਦੀਆਂ ਵੱਡੀਆਂ ਗੱਲਾਂ ਵੇਖਣ ਨੂੰ ਮਿਲ ਰਹੀਆਂ ਨੇ।
ਹਾਂ ਹਾਂ ਨਹੀਂ ਹੈ, ਪੰਜਾਬ 'ਚ ਹੀ ਆਈ ਹੈ। ਖੋਖਰ ਸਾਹਿਬ, ਮੈਂ ਨਾ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹਾਂਗਾ। ਤੁਸੀਂ ਸ਼ਾਇਦ ਕਈ ਦਹਾਕੇ ਆਪਣੇ ਪੱਤਰਕਾਰੀ ਦੇ ਵਿੱਚ ਹੰਢਾਏ ਨੇ, ਹੰਢਾ ਵੀ ਰਹੇ ਹੋ, ਬਹੁਤ ਕੁਝ ਸਿੱਖਿਆ ਵੀ ਹੈ ਤੁਸੀਂ ਪੱਤਰਕਾਰੀ ਦੇ ਵਿੱਚ, ਬਹੁਤ ਸਾਰੀ ਫੀਲਡ ਕਵਰ ਕੀਤੀ, ਕ੍ਰਾਈਮ, ਪੋਲੀਟੀਕਲ ਲੈਵਲ 'ਤੇ। ਤੁਸੀਂ ਸ਼ਾਇਦ ਮੈਨੂੰ ਲੱਗਦਾ ਕਿ ਭਗਵੰਤ ਮਾਨ ਦੇ ਤੁਸੀਂ ਜਦੋਂ ਪੜ੍ਹਦੇ ਸੀ ਉਹਨਾਂ ਦੇ ਨੇੜੇ ਰਹੇ ਹੋ, ਤਾਂ ਤੁਸੀਂ ਉਸ ਟਾਈਮ ਜਦੋਂ ਪੜ੍ਹਦੇ ਸੀਗੇ, ਪੰਜਾਬ ਨੂੰ ਸਮਝਦੇ ਸੀਗੇ, ਤਾਂ ਪੰਜਾਬ ਦੇ ਲਈ ਤੁਹਾਡੀ ਅੰਦਰੋਂ ਕੀ ਆਵਾਜ਼ ਆਉਂਦੀ ਸੀ ਕਿ ਮੈਂ ਆਹ ਪੰਜਾਬ ਦੇ ਵਿੱਚ ਜਨਮਿਆ, ਇਹ ਪੰਜਾਬ ਲਈ ਕੀ ਕਰਾਂ?
ਦੇਖੋ ਕਾਲਜ ਦੇ ਦਿਨਾਂ 'ਚੋਂ ਅਸਲ 'ਚ ਮੈਂ ਜਦੋਂ ਕਾਲਜ 'ਚ ਦਾਖਲਾ ਲਿਆ, ਉਦੋਂ ਪਹਿਲੇ ਮੈਨੂੰ ਕਿਤਾਬਾਂ ਪੜ੍ਹਨ ਦਾ ਕਾਫੀ ਸ਼ੌਕ ਸੀਗਾ।
ਹੂੰ
ਕਾਫੀ ਨਾਵਲ, ਕਹਾਣੀਆਂ ਹੋਰ ਲਿਟਰੇਚਰ ਮੈਂ ਪੜ੍ਹਿਆ।
ਹੂੰ
ਕਾਲਜ ਵੇਲੇ ਤਾਂ ਕਾਫੀ ਅਸੀਂ ਇੱਕ ਗਰੁੱਪ ਸੀ ਸਾਡਾ, ਜਿਹਦੇ ਵਿੱਚ ਭਗਵੰਤ ਮਾਨ ਵੀ ਨਾਲ ਹੁੰਦੇ ਸੀ।
ਸ਼ਾਇਦ ਆਪਣੀ
ਅਸੀਂ ਲਾਇਬ੍ਰੇਰੀ 'ਚ ਚਾਰ ਪੰਜ ਜਿਹੜੇ ਸਟੂਡੈਂਟ ਉਸ ਮੌਕੇ, ਆਪਾਂ ਕਹਿ ਸਕਦੇ ਚਾਰ ਪੰਜ ਮੁੰਡੇ, ਜਿਹੜਾ ਕੋਈ ਵਿਹਲਾ ਪੀਰੀਅਡ ਹੁੰਦਾ, ਅਵਾਰਾਗਰਦੀ ਕਰਨ ਦੀ ਬਜਾਏ ਅਸੀਂ ਉੱਥੇ ਲਾਇਬ੍ਰੇਰੀ 'ਚ ਬਹਿ ਕੇ ਪੜ੍ਹਦੇ। ਉਹਦੇ ਵਿੱਚੋਂ ਤਿੰਨ ਚਾਰ ਵਰਕ ਕਰ ਰਹੇ ਨੇ। ਅਤੇ ਉਹ ਸ਼ੁਰੂ ਤੋਂ ਜਿਹੜਾ ਬੰਦਾ ਲਿਟਰੇਚਰ ਵਾਲੇ ਪਾਸੇ ਪੈ ਜੇ, ਪੜ੍ਹਾਈ ਵਾਲੇ ਪਾਸੇ ਪੈ ਜੇ। ਮੈਂ ਹੁਣ ਬੀ ਏ ਟੂ 'ਚ ਸੀ, ਪੇਪਰ ਦੇ ਕੇ ਵਿਹਲਾ ਹੋਇਆ ਸੀ, ਮੈਂ ਉਦੋਂ ਗ੍ਰੰਥ ਸਾਹਿਬ ਨੂੰ ਮਤਲਬ ਪੜ੍ਹਿਆ ਉਹਨਾਂ ਦਿਨਾਂ ਦੇ ਵਿੱਚ ਸ਼ੁਰੂ 'ਚ।
ਛੋਟੇ ਟਾਈਮ ਦੇ ਵਿੱਚ।
ਹਾਂਜੀ।
ਤੁਸੀਂ
ਤੇ ਹਾਂ, ਫਿਰ ਐਮ ਏ ਤੱਕ ਪੜ੍ਹਾਈ ਕਰੀ। ਖੈਰ ਜੇ ਬੰਦਾ ਸਬਜੈਕਟ ਲਿਟਰੇਚਰ ਪੜ੍ਹਦਾ, ਉਹ 'ਚ ਗੁਰਬਾਣੀ ਦਾ ਵੀ ਇੱਕ ਸਬਜੈਕਟ ਸੀਗਾ, ਗੁਰਮਤਿ ਕਾਵਿ ਦਾ, ਉਹ ਵੀ ਪੜ੍ਹਿਆ।
ਹਾਂ
ਸੋ ਜਦੋਂ ਬੰਦਾ ਕਾਲਜ 'ਚ, ਯੂਨੀਵਰਸਿਟੀ 'ਚ ਜਾਂਦਾ, ਉਹਦਾ ਤੀਜਾ ਨੇਤਰ ਖੁੱਲ੍ਹ ਜਾਂਦਾ। ਸੋ ਸ਼ੁਰੂ 'ਚ ਸੀਗਾ ਕਿ ਪੰਜਾਬ ਪੰਜਾਬੀਅਤ ਦੀ ਵੱਡੀ ਗੱਲ ਹੈ, ਵਿਲੱਖਣ ਗੱਲਾਂ ਨੇ, ਉਹ ਵਿਲੱਖਣ ਗੱਲਾਂ ਹੀ ਪੰਜਾਬ ਨੂੰ ਸੰਭਾਲ ਕੇ ਰੱਖ ਰਹੀਆਂ ਨੇ।
ਵਿਲੱਖਣ ਗੱਲਾਂ।
ਪੰਜਾਬ 'ਚ ਇਹ ਨਹੀਂ ਵੀ ਇੱਕ ਵਾਰੀ ਵਿਪਤਾ ਪਈ ਹੈ। ਜਦੋਂ ਪਾਕਿਸਤਾਨ ਭਾਰਤ ਦੀ ਵੰਡ ਹੋਈ, ਸਭ ਤੋਂ ਵੱਡੀ ਮਾਰ ਪੰਜਾਬ ਤੇ ਪਈ, ਕਿੰਨੇ ਮਤਲਬ ਲੱਖਾਂ ਲੋਕਾਂ ਦਾ ਮਤਲਬ ਹੋਇਆ।
ਹਾਂ, ਪੰਜਾਬ ਹਾਂ
ਫਿਰ ਚੁਰਾਸੀ ਵੇਲੇ ਦੇਖ ਲਓ ਤਾਂ ਪੰਜਾਬ ਦਾ ਕਿੰਨਾ ਨੁਕਸਾਨ ਹੋਇਆ, ਭਾਵੇਂ ਉਹ ਪੁਲਿਸ ਦੇ ਵਿੱਚ ਸੀ, ਭਾਵੇਂ ਸਿੱਖ ਨੌਜਵਾਨ ਸੀ, ਆਪਸ ਵਿੱਚ ਕਿੰਨੇ ਬੰਦਿਆਂ ਦਾ ਨੁਕਸਾਨ, ਕਿੰਨੇ ਮਰੇ, ਕਿੰਨੇ ਮਾਵਾਂ ਦੇ ਪੁੱਤ ਗਵਾਏ। ਸੋ ਪੰਜਾਬ ਬਾਰ-ਬਾਰ ਫਿਰ ਇੱਕ ਇੱਕ ਕੋਈ ਪੰਛੀ ਹੈ, ਕਹਿੰਦੇ ਕੁਕਨਸ ਸ਼ਾਇਦ ਉਹਨੂੰ ਕਹਿੰਦੇ ਆ, ਉਹ ਕਹਿੰਦੇ ਜਦੋਂ ਮਰ ਜਾਂਦਾ ਰਾਖ ਬਣਦਾ, ਫਿਰ ਰਾਖ 'ਚ ਇੱਕ ਨਵਾਂ ਫਿਰ ਪੰਛੀ ਪੈਦਾ ਹੋ ਜਾਂਦਾ।
ਫਿਰ ਉੱਠਦਾ ਰਿਹਾ। ਹਾਂ
ਇਹੀ ਫਿਤਰਤ ਪੰਜਾਬ ਦੀ ਹੈ।
ਇਹੀ ਫਿਤਰਤ ਪੰਜਾਬ ਦੀ।
ਤੇ ਮਤਲਬ
ਜਿੰਨਾ ਮਰਜ਼ੀ ਤੁਸੀਂ ਉਜਾੜ ਲਓ, ਫਿਰ ਉਹ ਕਬੂਤਰ ਵਾਂਗੂ ਖਿੜ ਜਾਏਗਾ, ਉੱਡ ਜਾਏਗਾ।
ਗੁਲਾਬ ਵਾਂਗੂ ਖਿੜਦਾ। ਤੇ ਹੁਣ ਜਿਹੜੇ ਹੁਣ ਹੜ੍ਹ ਪੀੜਤ ਏਰੀਏ ਨੇ, ਖਾਸ ਕਰਕੇ ਕਪੂਰਥਲਾ, ਫਿਰੋਜ਼ਪੁਰ, ਗੁਰਦਾਸਪੁਰ, ਅੰਮ੍ਰਿਤਸਰ ਦਾ ਕੁਛ ਏਰੀਆ, ਉਹਨਾਂ ਲੋਕਾਂ ਨੂੰ ਇੱਕ ਉਮੀਦ ਬਣ ਗਈ ਕਿ ਯਾਰ ਅਸੀਂ ਪਹਿਲਾਂ ਨਾਲੋਂ ਵੀ ਚੰਗੇ ਬਣ ਕੇ ਉੱਭਰਾਂਗੇ।
ਹਾਂ। ਹਾਂ ਹਾਂ
ਔਰ ਟਰੈਕਟਰ ਚੱਲ ਰਹੇ ਨੇ ਵੱਡੀ ਪੱਧਰ ਤੇ, ਲੰਗਰ ਕੋਈ ਹੋਰ ਹੀ ਲਾ ਰਿਹਾ, ਦਵਾਈਆਂ ਦਾ ਪ੍ਰਬੰਧ ਕਰ ਰਿਹਾ।
ਤੇ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਵਿੱਚ ਤੁਸੀਂ ਆਪਣੇ ਦਹਾਕੇ ਦੇ ਵਿੱਚ, ਆਪਣੇ ਸਫ਼ਰ ਦੇ ਵਿੱਚ, ਆਪਣੇ ਪੱਤਰਕਾਰੀ ਸਫ਼ਰ ਦੇ ਵਿੱਚ ਇਹਨਾਂ ਦੋਨਾਂ ਪੰਜਾਬਾਂ ਦੇ ਵਿੱਚ ਕੀ ਡਿਫਰੈਂਸ ਕੀ ਦੇਖਿਆ?
ਦੇਖੋ, ਜਿਹੜਾ ਉੱਧਰਲਾ ਪੰਜਾਬ ਆ, ਉੱਧਰਲੇ ਪੰਜਾਬ ਦੇ ਲੋਕ ਵੀ ਹਿੰਮਤੀ ਨੇ, ਇੱਧਰਲੇ ਪੰਜਾਬੀਆਂ ਨੂੰ ਬਹੁਤ ਪਿਆਰ ਕਰਦੇ ਨੇ।
ਗੱਲ ਪੰਜਾਬ ਦੀ ਆ ਜਾਂਦੀ ਹੈ ਨਾ।
ਬਿਲਕੁਲ। ਸੰਤਾਲੀ ਦੇ ਵਿੱਚ ਇੱਕ ਬਟਵਾਰਾ ਹੋਇਆ, ਉਹ ਪੋਲੀਟੀਕਲ ਲੋਕਾਂ ਨੇ ਵੰਡੀਆਂ ਪਵਾਤੀਆਂ।
ਵੰਡੀਆਂ ਪਵਾਤੀਆਂ।
ਉਹ ਉਹਦੇ ਆਪਾਂ ਕਾਰਨਾਂ 'ਚ ਜਾਵਾਂਗੇ, ਗੱਲ ਲੰਮੀ ਹੋ ਜਾਏਗੀ। ਪਰ ਉਹ ਇੱਕ ਜੇ ਆਪਾਂ ਪੂਰੇ ਪੰਜਾਬੀਅਤ ਦੀ ਗੱਲ ਕਰੀਏ ਨਾ, ਪੰਜਾਬੀਅਤ ਉਹਨਾਂ ਦੇ ਮਨਾਂ 'ਚ ਵੀ ਵਸੀ ਹੋਈ ਹੈ।
ਹਾਂ
ਉਹਨਾਂ ਨੂੰ ਵੀ ਦਰਦ ਹੁੰਦਾ ਜੇ ਇੱਥੇ ਕੋਈ ਨੁਕਸਾਨ ਹੁੰਦਾ ਹੈ, ਉੱਧਰ ਕੋਈ ਨੁਕਸਾਨ ਹੋਵੇ ਇੱਧਰ ਵੀ ਹੁੰਦਾ, ਤੇ ਉਹ ਦੋਨੇ ਆਪਸ ਵਿੱਚ ਮਿਲਣਾ ਚਾਹੁੰਦੇ ਆ।
ਹਾਂ
ਉਹਨਾਂ ਦੇ ਜਿਹੜੇ ਬਜ਼ੁਰਗ ਨੇ ਇਕੱਠੇ ਰਹੇ ਨੇ, ਇਕੱਠੇ ਖੇਡਦੇ ਰਹੇ ਨੇ, ਇਕੱਠਾ ਕਲਚਰ ਹੈ, ਇਕੱਠੀ ਖਾਣਾ ਪੀਣਾ, ਇਕੱਠੀ ਬੋਲੀ ਹੈ। ਸੋ ਸਮੇਂ ਨੇ ਸਰਕਾਰਾਂ ਦੂਰੀ ਉਹਨਾਂ ਤੋਂ ਬਣਵਾਉਂਦੀਆਂ ਨੇ। ਇਹ ਨਹੀਂ ਚਾਹੀਦਾ ਉੱਧਰਲੀ ਸਰਕਾਰ ਨੂੰ ਵੀ, ਇੱਧਰਲੀ ਨੂੰ ਨਹੀਂ ਚਾਹੀਦਾ। ਹੁਣ ਕਰਤਾਰਪੁਰ ਸਾਹਿਬ ਦਾ ਜਿਹੜਾ ਰਸਤਾ ਖੋਲ੍ਹਣ ਦੀ ਮੰਗ ਕੀਤੀ ਜਾ ਰਹੀ ਹੈ, ਲੋਕ ਕਹਿੰਦੇ ਨੇ ਕਿਉਂ ਬਈ, ਉਹ ਜਦੋਂ ਸਾਨੂੰ ਇੰਨਾ ਪਿਆਰ ਕਰਦੇ ਨੇ, ਕੋਈ ਨੁਕਸਾਨ ਹੈ ਨਹੀਂ ਸਿੱਖਾਂ ਨੂੰ। ਇਹ ਇੱਕ ਮਤਲਬ ਇੱਕ ਦਵੰਦ ਚੱਲਦਾ ਰਹਿਣਾ, ਇਹ ਪਿਆਰ ਵੀ ਚੱਲਦਾ ਰਹੂ, ਇਹਦੇ ਵਿੱਚ ਨਫ਼ਰਤਾਂ ਦੇ ਬੀਜ ਵੀ ਬੀਜੇ ਜਾਂਦੇ ਰਹਿਣਗੇ। ਇਹ ਤਾਂ ਕੁਦਰਤ ਦਾ ਨਿਯਮ ਹੀ ਹੈ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਦੋਨੇ ਪੰਜਾਬ ਜਿਹੜੇ ਇੱਕ ਦੂਜੇ ਨੂੰ ਐਦਾਂ ਹੀ ਪਿਆਰ ਕਰਦੇ ਰਹਿਣਗੇ?
ਇਹ ਚੱਲਦਾ ਰੂ ਸਿਲਸਿਲਾ। ਕਈ ਵਾਰੀ ਮੈਨੂੰ ਲੱਗਦਾ ਆਉਣ ਵਾਲਾ ਸਮਾਂ ਜਿਹੜਾ ਥੋੜ੍ਹਾ ਕਮਰਸ਼ੀਅਲ ਯੁੱਗ ਜ਼ਿਆਦਾ ਆ ਜਾਏਗਾ, ਕਾਰਪੋਰੇਟ ਜਗਤ ਦੇ ਜੋ ਕੰਟਰੋਲ 'ਚ ਸਾਰੀ ਸਿਆਸਤ ਆ ਜਾਏਗੀ।
ਹਾਂ।
ਹੁਣ ਰਸਤੇ ਵੀ ਖੁੱਲ੍ਹਣਗੇ ਏਸ਼ੀਆ ਦੇ ਮੁਲਕਾਂ ਤੱਕ, ਜਿਹੜੇ ਭਾਰਤਮਾਲਾ ਜਿਹੜੀ ਬਣ ਰਹੀ ਹੈ ਨਾ ਰੋਡਸ, ਇਹ ਅੱਗੇ ਜਾਣਗੀਆਂ, ਵਪਾਰ ਚੱਲੇਗਾ ਕਰੇਗਾ।
ਖੋਲ੍ਹਣਗੇ। ਹਾਂ। ਹੂੰ।
ਉਹਦੇ ਨਾਲ ਹੋ ਸਕਦਾ ਪਾਕਿਸਤਾਨ ਨਾਲ ਵੀ ਪ੍ਰੋਪਰ ਵਪਾਰ ਸ਼ੁਰੂ ਹੋ ਜਾਏ, ਫਿਰ ਲੋਕਾਂ ਦਾ ਆਉਣਾ ਜਾਣਾ ਵੱਧ ਜਾਏਗਾ। ਹੁਣ ਥੋੜ੍ਹਾ ਜਿਹਾ ਚੇਂਜ ਹੋਏਗਾ, ਕਾਰਪੋਰੇਟ ਜਗਤ ਨੇ ਜ਼ਿਆਦਾ ਕੰਟਰੋਲ ਕਰ ਲੈਣਾ, ਉਹਨਾਂ ਨੇ ਆਪਦਾ ਮੁਨਾਫਾ ਦੇਖਣਾ, ਉਹਦਾ ਉਸ ਮੁਨਾਫਾ ਉਹ ਕਰ ਲੈਣਗੇ, ਪਰ ਲੋਕਾਂ ਨੂੰ, ਦੋਨੇ ਪੰਜਾਬਾਂ ਨੂੰ ਫਾਇਦਾ ਹੋ ਸਕਦਾ।
ਅੱਛਾ। ਹੂੰ। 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 ਅੱਛਾ, ਮੈਂ ਨਾ ਇੱਕ ਚੀਜ਼ ਤੁਹਾਨੂੰ ਖੋਖਰ ਸਾਹਿਬ, ਮੈਂ ਇੱਥੇ ਹੜ੍ਹ ਦੇ ਹੋਏ ਪੰਜਾਬ ਦੇ ਵਿੱਚ ਇੱਕ ਚੀਜ਼ ਦੇਖੀ ਜੋ ਪੰਜਾਬ ਨੂੰ ਬਚਾਇਆ ਗਿਆ ਪੰਜਾਬ ਦੇ ਲੋਕਾਂ ਨੇ, ਤੇ ਮੈਂ ਇੱਕ ਚੀਜ਼ ਸਮਝੀ ਕਿ ਪੰਜਾਬ ਨੂੰ ਬਚਾਉਣ ਦੇ ਲਈ ਹਰ ਕੌਮ ਦੇ, ਹਰ ਮਜ਼ਹਬ ਦੇ ਬੱਚੇ, ਹਰ ਮਜ਼ਹਬ ਦੇ ਲੋਕ, ਹਰ ਮਜ਼ਹਬ ਦੇ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ ਰਹੇ, ਤੇ ਇਹ ਲੋਕ ਇਕੱਠੇ ਹੁੰਦੇ ਨਜ਼ਰ ਆਏ, ਇਹ ਲੋਕ ਇਕਜੁੱਟ ਹੁੰਦੇ ਨਜ਼ਰ ਆਏ। ਤੇ ਮੈਂ ਨਾ ਇੱਕ ਉਹਦੇ ਨਾਲ ਹੀ ਇੱਕ ਰੀਲ ਵਾਇਰਲ ਹੁੰਦੀ ਨਜ਼ਰ ਆਈ ਕਿ ਮੈਂ ਰੀਲ ਦੀ ਗੱਲ, ਉਹਦੇ 'ਚ ਨਾ ਇੱਕ ਕਈ ਲੋਕਾਂ ਨੇ ਨਾ ਕ੍ਰਿਸਚੀਅਨ ਧਰਮ ਨੂੰ ਜਾਂ ਸਿੱਖ ਧਰਮ ਨੂੰ ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ ਕਿ ਦੇਖੋ ਕ੍ਰਿਸਚੀਅਨਸ ਚਲੇ ਗਏ ਨੇ ਜਾਂ ਇੱਦਾਂ ਦੀ ਕੁਝ ਵਾਇਰਲ ਹੋਈਆਂ ਰੀਲਾਂ। ਇਹ ਤੁਹਾਨੂੰ ਕੀ ਲੱਗਦਾ ਇੱਦਾਂ ਹੋਣਾ ਜ਼ਰੂਰੀ ਹੈ, ਇੱਦਾਂ ਨਹੀਂ ਹੋਣਾ ਚਾਹੀਦਾ?
ਦੇਖੋ, ਜਿਹੜੀਆਂ ਨਾ ਕੁਝ ਰੀਲਾਂ ਨੇ, ਉਹ ਲੋਕ ਲੋਕਾਂ ਦਾ ਜਿਹੜਾ ਖੋਟਾ ਮਨ ਹੁੰਦਾ ਉਹਦੀ ਕਾਢ ਵੀ ਹੁੰਦੀਆਂ ਨੇ, ਜਾਣ ਕੇ ਉਹਨਾਂ ਕੋਲ ਪੋਰਸ਼ਨ ਰੱਖਦੇ ਆ, ਉਹਨਾਂ ਕੋਲ ਕੱਟਦੇ ਆ, ਕਰਦੇ ਆ।
ਹੂੰ ਹੂੰ। ਹਾਂ ਹਾਂ।
ਆਮ ਜੇ ਲੋਕਾਂ ਨਾਲ ਗੱਲ ਕਰੀ ਨਾ, ਇਹ ਪੰਜਾਬ ਦੇ ਵਿੱਚ ਕੋਈ ਕੋਈ ਹੈ ਨਹੀਂ ਕੋਈ ਮਤਭੇਦ ਕਿਸੇ ਤਰ੍ਹਾਂ ਦਾ, ਕੋਈ ਵਿਰੋਧ ਨਹੀਂ, ਕੋਈ ਹੋਰ ਨਹੀਂ।
ਉਹਨੂੰ ਭੜਕਾ ਦਿੰਦੇ, ਮਤਭੇਦ ਤਾਂ ਹੈ ਹੀ ਨਹੀਂ। ਹੂੰ।
ਭੀੜ ਵੇਲੇ ਤਾਂ ਸਾਰੇ ਇਕੱਠੇ ਹੋ ਜਾਂਦੇ ਆ ਔਰ ਸਾਰੇ ਧਰਮ ਵੀ ਇਹ ਸਿਖਾਉਂਦੇ ਆ ਕਿ ਇੱਕ ਦੂਜੇ ਦੀ ਹੈਲਪ ਕਰੋ।
ਹੂੰ। ਹੂੰ।
ਧਰਮ ਦੇ ਕੁਝ ਠੇਕੇਦਾਰ ਨੇ, ਉਹ ਆਪਣੀ ਆਪਣੀ ਠੇਕੇਦਾਰੀ ਚਮਕਾਉਣ ਵਾਸਤੇ ਐਵੇਂ ਦੀਆਂ ਗੱਲਾਂ ਕਰਦੇ ਨੇ।
ਹੂੰ।
ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਕੋਈ ਹੋਏਗਾ ਜਿਹੜਾ ਇਹੋ ਜਿਹੇ ਮਾਹੌਲ ਦੇ ਵਿੱਚ ਕੋਈ ਨਫ਼ਰਤ ਦੇ ਬੀਜ ਬੀਜੇਗਾ।
ਇਹੋ ਜਿਹੇ। ਅੱਛਾ, ਮੈਂ ਆਖਰੀ ਸਵਾਲ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਜਿਹੜੀ ਫੋਟੋ ਪੰਜਾਬ ਦੇ ਹਰ ਜਗ੍ਹਾ ਤੇ ਵਾਇਰਲ ਹੋਈ, ਭਗਵੰਤ ਮਾਨ ਜੀ ਥੱਲੇ ਬਹਿ ਕੇ ਪ੍ਰਸ਼ਾਦਾ ਛਕਦੇ ਹੋਏ ਨਜ਼ਰ ਆਏ ਤੇ ਨਾਲ ਹੀ ਅਗਲੇ ਦਿਨ ਹਸਪੀਟਲ ਐਡਮਿਟ ਹੋ ਗਏ।
ਜਹਾਜ਼ ਨਹੀਂ, ਉਹ ਤਾਂ ਖੈਰ
ਇਹ ਇਹੋ ਜਿਹਾ ਪ੍ਰਸ਼ਾਦੇ 'ਚ ਤਾਂ ਤਾਕਤ ਹੀ ਬਹੁਤ ਹੁੰਦੀ ਹੈ, ਉਹਨਾਂ ਨੂੰ ਕੀ ਹੋ ਗਿਆ?
ਨਹੀਂ, ਚਲੋ ਉਹ ਆਲੇ ਦੁਆਲੇ ਦੇਖੋ ਗਨਮੈਨ ਖੜ੍ਹੇ ਸੀ। ਪਹਿਲੀ ਗੱਲ ਤਾਂ ਪੰਜਾਬ ਦੇ ਵਿੱਚ ਕਲਚਰ ਆ ਪੰਗਤ ਦਾ, ਜੇ ਉਹਨਾਂ ਨੇ ਰੋਟੀ ਖਾਣੀ ਸੀ ਐਂ ਝੁੰਡ 'ਚ ਬੈਠ ਕੇ ਨਹੀਂ ਖਾਣੀ ਚਾਹੀਦੀ ਗਨਮੈਨਾਂ ਦੇ 'ਚ, ਲੰਗਰ 'ਚ ਪੰਗਤ ਦੇ ਵਿੱਚ ਬਹਿ ਕੇ ਖਾਂਦੇ।
ਉਹ ਤਾਂ ਕੋਵਿਡ ਵੀ ਨਹੀਂ ਹੈਗਾ ਜੀ। ਹਾਂ। ਹਾਂ।
ਹੁਣ ਪ੍ਰਕਾਸ਼ ਸਿੰਘ ਬਾਦਲ ਵੀ ਸੀ, ਜਹਾਜ਼ 'ਤੇ ਜਾਂਦੇ ਜਾਂਦੇ ਉਹ ਦਹੀਂ ਯਾਰ ਰੋਟੀ ਕੱਢੋ ਮੇਰੀ ਗੁੜ ਦੀ ਰੋਟੀਆਂ ਖੜ੍ਹੇ ਖੜ੍ਹੇ ਖਾ ਲੈਂਦੇ ਸੀਗੇ।
ਹਾਂ। ਹਾਂ। ਹਾਂ, ਖਾ ਲੈਂਦੇ ਸੀ।
ਵੀ ਚਲੋ ਕਈ ਵਾਰੀ ਉਹਨਾਂ ਦੀ ਜਿਹੜੀ ਮੀਡੀਆ ਟੀਮ ਹੈ, I T wing ਵਾਲਿਆਂ ਨੇ ਸੋਚਿਆ ਹੋਣਾ ਕਿ ਐਵੇਂ ਦੀ ਫੋਟੋ ਕਰਵਾ ਦਈਏ ਅਤੇ ਚਲਾ ਦਈਏ।
ਹਾਂ।
ਹੁਣ ਰੋਟੀ ਤਾਂ ਉਹ ਕਿਤੇ ਵੀ ਬੈਠ ਕੇ ਉਹ ਖਾ ਸਕਦੇ ਸੀ, ਵਧੀਆ ਹੁੰਦਾ ਪੰਗਤ 'ਚ ਬੈਠ ਕੇ ਖਾ ਲੈਂਦੇ ਜਿੱਥੇ ਕੋਈ ਲੰਗਰ ਲੱਗਿਆ ਹੋਣਾ, ਕਿਉਂਕਿ ਹੜ੍ਹ ਪੀੜਤਾਂ ਵਾਸਤੇ ਲੋਕ ਲੰਗਰ ਲੈ ਕੇ ਜਾ ਰਹੇ ਸੀ।
ਹਾਂ। ਹੂੰ।
ਉੱਥੇ ਹੋਰ ਲੋਕ ਜਦੋਂ ਲੰਗਰ ਛਕਦੇ, ਭਗਵੰਤ ਮਾਨ ਵਿੱਚ ਬਹਿ ਕੇ ਛਕ ਲੈਂਦੇ, ਉਹ ਉਦੋਂ ਵੀ ਜ਼ਿਆਦਾ ਖੂਬਸੂਰਤ ਲੱਗਣੇ ਸੀ।
ਹੂੰ। ਉਹ ਹੋਰ ਜ਼ਿਆਦਾ ਖੂਬਸੂਰਤ ਲੱਗਦੇ।
ਪਰ ਜਿੱਥੋਂ ਤੱਕ ਸਿਹਤ ਦਾ ਸਵਾਲ ਆ, ਕਿਸੇ ਦੀ ਵੀ ਸਿਹਤ ਕਦੋਂ ਵੀ ਖੈਰ ਬਿਮਾਰ ਹੋ ਸਕਦਾ ਬੰਦਾ, ਇਹ 'ਤੇ ਆਪਾਂ ਨੂੰ ਨਹੀਂ ਕਿੰਤੂ ਪਰੰਤੂ ਕਰ।
ਚਲੋ ਹੁਣ ਉਹ ਠੀਕ ਨੇ। ਹੁਣ ਤੁਸੀਂ ਤਾਂ ਪੰਜਾਬ ਗੌਰਮੈਂਟ ਨੂੰ ਕਵਰ ਕਰਦੇ ਹੋ, ਠੀਕ ਹੈ ਭਗਵੰਤ ਮਾਨ ਸਾਹਿਬ?
ਹੁਣ ਤਾਂ ਬਿਲਕੁਲ ਫਿੱਟ ਨੇ, ਚਾਰ ਤਾਂ ਪ੍ਰੈਸ ਕਾਨਫਰੰਸਾਂ ਕਰ ਚੁੱਕੇ ਨੇ ਹੁਣ ਤਾਂ ਪੂਰੇ।
ਹਾਂ, ਹੁਣ ਸੈਸ਼ਨ ਵੀ ਹੈ।
ਹਾਂ ਬਿਲਕੁਲ, ਕੱਲ੍ਹ ਦੇਖਦੇ ਹਾਂ ਕਿਵੇਂ ਗਰਜਣਗੇ।
ਗਰਜਣਗੇ ਹੈ ਨਾ, ਕੁਛ ਨਵਾਂ ਲੈ ਕੇ ਆਉਣਗੇ ਪੰਜਾਬ ਦੇ ਹੜ੍ਹਾਂ ਲਈ।
ਹਾਂ ਬਿਲਕੁਲ, ਅਤੇ ਸੈਸ਼ਨ ਤਾਂ ਹੜ੍ਹਾਂ ਨੂੰ ਲੈ ਕੇ ਹੋਏਗਾ।
ਹਾਂ
ਉਹ ਮੈਨੂੰ ਲੱਗਦਾ ਕਿ ਆਪਸ ਮੇਂ ਵਿਵਾਦ ਚੱਲੇਗਾ, ਕਾਂਗਰਸ ਵਾਲੇ ਜ਼ਿਆਦਾ ਕਹਿਣਗੇ ਕਿ ਇਹਨਾਂ ਨੇ ਕੁਛ ਕੀਤਾ ਨਹੀਂ, ਉਹ ਕਹਿਣਗੇ ਅਸੀਂ ਕੀਤਾ।
ਹਾਂ ਹਾਂ
ਹੁਣ ਪ੍ਰਾਈਵੇਟ ਫੰਡ ਵੀ ਸਰਕਾਰ ਨੇ ਕੀਤਾ ਹੋਇਆ।
ਐਸ ਚੀਜ਼ ਨੂੰ ਲੈ ਕੇ
ਹੁਣ ਦੇਖਦੇ ਹਾਂ ਵੀ ਸੈਸ਼ਨ ਦੇ ਰਿਜ਼ਲਟ ਕੀ ਆਉਂਦੇ ਆ।
ਕੀ ਹੈ। ਅੱਛਾ, ਇੱਕ ਮੀਡੀਆ ਦੀ ਵੀ ਬੜੀ ਵਾਇਰਲ ਹੋਈ, ਹੱਥ ਤੇ ਰੋਟੀਆਂ ਖਾਂਦੇ ਹੋਏ ਸੈਲੀਬ੍ਰਿਟੀ ਵੀ ਨਜ਼ਰ ਆਏ।
ਦੇਖੋ ਹੁਣ ਜਦੋਂ ਮਤਲਬ ਮਾਹੌਲ ਐਵੇਂ ਦਾ ਹੋ ਜਾਂਦਾ, ਆਲੇ ਦੁਆਲੇ ਪਾਣੀ ਪਾਣੀ ਹੋਵੇ ਹੈ ਨਾ, ਉੱਥੇ ਤਾਂ ਰੋਟੀਆਂ ਹੀ ਖਾਣੀਆਂ ਉੱਥੇ ਹੁਣ।
ਤੇ ਰੋਟੀ ਕਿੱਥੇ ਖਾਣੀ? ਪਰ ਮੈਨੂੰ ਲੱਗਦਾ ਇਹ ਚੀਜ਼ਾਂ ਨੂੰ ਟਰੋਲ ਨਹੀਂ ਕਰਨਾ ਚਾਹੀਦਾ ਸੀਗਾ।
ਨਹੀਂ ਚਲੋ ਕੁਦਰਤੀ ਆ, ਹੁਣ ਕਈ ਵਾਰ ਪਤਾ ਨਹੀਂ ਕਿਹਨੇ ਉਸ ਮੌਕੇ ਵੀਡੀਓ ਬਣਾ ਲਈ ਕਰ ਲਈ।
ਹਾਂ ਹਾਂ
ਹਰ ਬੰਦੇ ਦੇ ਹੱਥ 'ਚ ਤਾਂ ਕੈਮਰਾ ਹੈ, ਹਰ ਬੰਦਾ ਰਿਪੋਰਟਰ ਬਣਿਆ ਫਿਰਦਾ, ਅਤੇ ਫਿਰ ਇਹ ਤਾਂ ਕੁਦਰਤ ਦਾ ਨਿਯਮ ਹੈ, ਇਹ ਤਾਂ ਫਿਰ ਵਾਇਰਲ ਹੋਣਗੀਆਂ।
ਹਾਂ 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 ਵਾਇਰਲ ਹੋਣਗੇ।
ਹਾਂ, ਇਹ ਚੰਗੀ ਗੱਲ ਵੀ ਹੈ ਚਲੋ, ਜੇ ਆਮ ਮਤਲਬ ਸਾਡੇ ਜਿਹੜੇ ਕਲਾਕਾਰ ਨੇ, ਵੱਡੇ ਕਲਾਕਾਰ ਲੋਕਾਂ 'ਚ ਗਏ ਨੇ, ਲੋਕਾਂ ਨਾਲ ਖੜ੍ਹੇ ਨੇ, ਉਹ ਕਹਿੰਦੇ ਵੀ ਲੋਕਾਂ ਦੀ ਮਿਹਨਤ ਵਾਲੇ ਹੀ ਅਸੀਂ ਖਾਂਦੇ ਹਾਂ ਕਿ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਅਸੀਂ ਆਪਣਾ ਜਿਹੜਾ ਕੁਛ ਯੋਗਦਾਨ ਪਾਈਏ, ਵਧੀਆ ਗੱਲ।
ਹੂੰ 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 ਹੂੰ। ਅੱਛਾ, ਮੈਂ ਹੁਣ ਇਸ ਤੋਂ ਪੂਰੀ ਸਮਾਪਤੀ ਕਰਾਂਗਾ। ਮੈਂ ਖੋਖਰ ਸਾਹਿਬ ਪ੍ਰਸ਼ਾਦੇ ਦੀ ਗੱਲ ਕਰ ਰਿਹਾ ਸੀਗਾ ਕਿ ਤੁਸੀਂ ਵੀ ਪ੍ਰਸ਼ਾਦਾ ਛਕਦੇ ਹੋਗੇ, ਥਾਲੀਆਂ 'ਚ ਛਕਦੇ ਹੋਗੇ, ਜਦੋਂ ਹੱਥ 'ਤੇ ਛਕਦੇ ਹੋ ਇਹੋ ਜਿਹੇ ਮੋ ਮਾਹੌਲ ਦੇ ਵਿੱਚ, ਲੰਗਰ ਦੇ ਵਿੱਚ, ਤੇ ਤੁਹਾਨੂੰ ਸਵਾਦ ਕਿਹੋ ਜਿਹਾ ਆਉਂਦਾ ਪ੍ਰਸ਼ਾਦਾ ਛਕਣ ਦਾ? ਥਾਲੀ 'ਚ ਸਵਾਦ ਆਉਂਦਾ ਜਾਂ ਹੱਥ 'ਤੇ ਆਉਂਦਾ?
ਦੇਖੋ ਦੋਨੇ ਗੱਲਾਂ ਨੇ, ਮਾਹੌਲ ਮੁਤਾਬਕ ਹੁੰਦਾ ਕਈ ਵਾਰੀ। ਹੁਣ ਮੈਂ ਵੀ ਕਈ ਵਾਰੀ ਆਪਾਂ ਨਹੀਂ ਵੈਸੇ ਵੀ ਤਾਂ ਦੋਨੇ ਗੱਲਾਂ ਨੇ, ਜਿਵੇਂ ਹੁਣ ਕਿਸ ਕੋਈ ਮਾਹੌਲ ਇਹੋ ਜਿਹਾ ਹੋ ਗਿਆ, ਕੋਈ ਧਰਨਾ ਮੁਜ਼ਾਹਰਾ, ਉੱਥੇ ਭੁੱਖ ਲੱਗੀ ਹੈ ਕਈ ਵਾਰੀ, ਆਪਾਂ ਵੀ ਖਾਂਦੇ ਹਾਂ ਧਰਨੇ 'ਚ ਬੈਠ ਕੇ ਖਾ ਲਈਦੇ ਆ।
ਨਹੀਂ, ਮਾਹੌਲ ਪੰਜਾਬ ਦੇ ਨਹੀਂ, ਮੈਂ ਵੈਸੇ ਛਕ ਪ੍ਰਸ਼ਾਦੇ ਦੀ ਗੱਲ ਕਰਨ ਲੱਗਾ। ਹਾਂ ਹਾਂ ਹਾਂ
ਉਹ ਇਹ ਪੰਜਾਬੀਅਤ ਦੇ ਵਿੱਚ ਫੱਕਰਪਣਾ ਵੀ ਹੈਗਾ, ਕੋਈ ਬਹੁਤਾ ਆਪਾਂ ਦੇਖਦੇ ਨਹੀਂ, ਛਕ ਲਈਦੇ ਜਿੱਥੇ ਮਿਲ ਗਈ, ਹਾਂ ਕੋਈ ਚੱਕਰ ਨਹੀਂ।
ਹਾਂ ਹਾਂ ਛਕ ਲਈ ਜਿੱਥੇ ਮਿਲਦੀ। ਚਲੋ ਖੋਖਰ ਸਾਹਿਬ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ। ਉਹ ਖੂਬ ਕਿਹਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।